ਹਾਂਜੀ ਬਾਬੇ, ਕੀ ਹਾਲ ਚਾਲ ਨੇ ਬਾਬਿਓ? ਬਾਬੇ ਸਭਾ ਤੇ ਚੱਲੇ ਆ। ਕੱਲ ਬਾਕੀ ਟੀਮ ਆਪਣੀ ਸਾਰੀ, ਆਪਾਂ ਥੋੜਾ ਕੰਮ ਸੀਗਾ ਤਾਂ ਕਰਕੇ ਆਪਾਂ ਅੱਜ ਜਾ ਰਹੇ ਹਾਂਗੇ। ਪਹੁੰਚਦੇ ਆਂ ਬਸ, ਆਪਾਂ ਹੁਣ ਘਰੋਂ ਚੱਲੇ ਹੀ ਆ ਜੇ ਬਾਬਿਓ। ਆਪਾਂ ਨੂੰ ਆਸ਼ੂ ਛੱਡਣ ਜਾ ਰਹੇ ਆ ਸਮਾਣੇ ਤੱਕ, ਅੱਗੋਂ ਬੱਸ ਤੇ ਜਾਵਾਂਗੇ ਬਾਬਿਓ। ਚੱਲਦੇ ਆਂ ਬਾਬਿਓ, ਆਪਾਂ ਜਾ ਰਹੇ ਹਾਂ ਸਭਾ, ਤੁਹਾਨੂੰ ਪਤਾ ਹੀ ਹੈ। ਆਪਾਂ ਲੇਟ ਹੋ ਗਏ, ਕੱਲ ਕੰਮ ਸੀਗਾ ਤਾਂ ਕਰਕੇ ਗਏ ਨਹੀਂ ਹੈਗੇ, ਅੱਜ ਜਾਂਦੇ ਹੈਗੇ। ਸਮਾਣੇ ਤੱਕ ਆਪਾਂ ਨੂੰ ਆਸ਼ੂ ਛੱਡ ਦੂ, ਅੱਗੇ ਆਪਾਂ ਬੱਸ ਤੇ ਜਾਵਾਂਗੇ ਬਾਬਿਓ। ਪਹੁੰਚ ਜਾਂਗੇ ਡੇਢ ਦੋ ਵਜੇ ਤੱਕ। ਡੀਕ ਰਹੀ ਟੀਮ ਆਪਣੀ, ਆਪਾਂ ਨੂੰ ਫੋਨ ਤੇ ਫੋਨ ਕਰ ਰਹੇ ਨੇ, ਚਾਚਾ ਜੀ ਕਦੋਂ ਆਉਂਗੇ, ਚਾਚਾ ਜੀ ਕਦੋਂ ਆਉਂਗੇ। ਮਾਂ ਡੇਢ ਦੋ ਵਜੇ ਤੱਕ ਪਹੁੰਚ ਜਾਂਗੇ ਬਾਬਿਓ। ਮਿਲਦੇ ਜਾ ਕੇ ਆਪਾਂ ਨੂੰ ਅੱਗੇ ਬੱਸ ਦਾ ਸਫ਼ਰ ਵੀ ਦਿਖਾਵਾਂਗੇ ਤੁਹਾਨੂੰ ਕਿਵੇਂ ਦਾ ਹੁੰਦਾ ਕਿਵੇਂ ਦਾ ਨਹੀਂ। ਮਿਲਦੇ ਜਾ ਕੇ ਪਟਿਆਲੇ। ਬਾਬੇ ਆਪਾਂ ਪਹੁੰਚ ਚੁੱਕੇ ਆ ਆਪਣੀ ਟੀਮ ਕੋਲੇ, ਬੈਠੀ ਆ ਟੀਮ ਸਾਰੀ ਆਪਣੀ, ਨਹਾ ਧੋ ਕੇ ਫਰੈਸ਼ ਹੋ ਕੇ ਬੈਠੇ ਨੇ ਮੁੰਡੇ। ਆਪਾਂ ਤਾਂ ਨਹਾ ਕੇ ਆਏ ਸੀਗੇ, ਨਹਾ ਨੂੰ ਕਹਿਣ ਫਰੈਸ਼ ਹੋ ਗਏ ਜੀ ਜੀ। ਇੱਕ ਰਹਿ ਗਿਆ ਆਪਣਾ, ਉਹ ਮਟਰ ਪਨੀਰ ਖਾਣ ਗਿਆ ਉਹ ਜੀ ਮਲਿੰਗਾ।
ਇਹ ਖੀਰ ਦੇ ਚਾਹਵਾਨ ਬਹੁਤ ਨੇ ਜੀ ਸਾਰੇ ਬੰਦੇ, ਖੀਰ ਦੇ ਚਾਹਵਾਨ ਬਹੁਤ।
ਮਟਰ ਪਨੀਰ ਖਾਣਗੇ
ਮਟਰ ਪਨੀਰ ਖਾਣ ਮੈਂ ਤਾਂ ਕਿ ਮਿਲੀ ਜਾਂਦੇ ਹੋਏ ਰੋਟੀ ਉੱਥੇ ਦਹੀਂ ਨਾਲ ਪਰੌਂਠੇ ਮਿਲੇ।
ਬਾਬੇ, ਇਹ ਤਾਂ ਦਹੀਂ ਨਾਲ। ਬਾਬੇ ਉਹ ਪਹੁੰਚ ਚੁੱਕੇ ਆਪਣੇ ਚਾਚਾ ਜੀ, ਪਹਿਲਾਂ ਸਾਥ ਛੱਡ ਗਏ ਤੇ ਵਿੱਚੋਂ ਜੀ ਅੱਜ ਹੀ ਪਹੁੰਚੇ ਨੇ। ਲੇਟ ਕਿਵੇਂ ਹੋ ਗਏ ਜੀ?
ਲੇਟ ਬਸ ਥੋੜਾ ਕੰਮ ਸੀ ਐਕਚੁਅਲੀ, ਉਹਦੇ ਕਰਕੇ ਆਪਾਂ ਲੇਟ ਹੋ ਗਏ, ਪਰ ਪਹੁੰਚ ਗਏ ਤੁਹਾਡੇ ਕੋਲ, ਦੇਖ ਲਓ।
ਆ ਪਹੁੰਚ ਗਿਆ ਮੇਰਾ ਚਾਚਾ। ਹੁਣ ਆਪਾਂ ਉਰੇ ਬਲੋ- ਨਾਲ ਦੇਦਨ ਵਾਲਾ ਗੁੱਜਰ ਚੱਕ ਲਿਆਂਦਾ। ਆ ਮੁੰਡਾ ਨਹਾ ਧੋ ਕੇ ਆਇਆ ਪੂਰਾ ਫਰੈਸ਼। ਸਾਰੇ ਬਈ ਨਹਾ ਧੋ ਕੇ ਬੈਠੇ ਨੇ, ਇੱਕ ਆ ਬੰਦਾ ਇਹ ਵੀ ਨਹਾ ਆਇਆ, ਪਰ ਇੱਕ ਮਲਿੰਗੇ ਨੂੰ ਛੱਡ ਕੇ ਵੀ ਸਾਰੇ ਨਹਾ।
ਬਿੱਲੇ ਨੂੰ ਬੇਨਤੀ ਹੈ
ਅਬੇ ਆ ਗਈ ਮਲਿੰਗਾ।
ਮਟਰ ਪਨੀਰ ਖਾ ਕੇ।
ਕਹਾਂ ਚਾਚਾ ਜੀ ਤੁਸੀਂ ਲੇਟ ਹੋ ਗਏ, ਲੇਟ ਹੋ ਗਏ। ਮੈਂ ਕੋਈ ਨਹੀਂ ਪਤਾ ਆ ਗਿਆ, ਇਹ ਮਟਰ ਪਨੀਰ ਕਣੀ ਖਾਣ ਗਿਆ ਸੀ ਬਾਬੇ।
ਪੁੱਤ ਇਹਨੂੰ ਕਿਹਾ ਪੁੱਤ ਸਿਰ ਤੇ ਹੱਥ ਵਿਚਾਰਾ ਸ- ਆਸ਼ੀਰਵਾਦ ਲੈਂਦਾ ਰੋਜ਼।
ਮਟਰ ਪਨੀਰ ਦਾ ਠੀਕ ਹੈ, ਇਹਨੂੰ ਕੋਈ ਇਸ਼ਨਾਨ ਕਰਕੇ
ਹਾਂ,
ਮੇਰੇ ਬਗੈਰ ਕਹਿੰਦਾ ਸਰਦਾ ਨਹੀਂ ਹੈਗਾ, ਇਹਨੂੰ ਆਸ਼ੀਰਵਾਦ ਦੇਣਾ ਪੈਂਦਾ ਜੀ ਰੋਜ਼।
ਆਊਗਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇਹਦਾ ਬਹੁਤ ਔਖਾ ਵਿਚਾਰਾ, ਜਦ ਤੱਕ ਸਾਡਾ ਆਸ਼ੀਰਵਾਦ ਨਾ ਲਵੇ ਇਹ ਬੰਦਾ ਉੱਠਦੀ ਨਹੀਂ ਹੈਗਾ ਬੰਦਾ।
ਹੂੰ, ਹੁਣ
ਇੱਕ ਜਿਵੇਂ ਨਸ਼ਾ ਨਹੀਂ ਕਰ ਲੈਂਦਾ ਬੰਦਾ ਨਸ਼ਾ, ਉਹ ਚੀਜ਼ ਹੈ ਜਦੋਂ ਆਸ਼ੀਰਵਾਦ ਇਹਨੂੰ ਮਿਲ ਗਿਆ ਉਹਦੀ ਨਸ਼ਾ ਹੋ ਜਾਂਦਾ ਵੀ ਮੇਰੇ ਵ- ਵੱਡਿਆਂ ਨੇ ਪੁਰਖਿਆਂ ਨੇ ਆਸ਼ੀਰਵਾਦ ਦੇਤਾ ਸਾਨੂੰ ਹੈ।
ਹਾਂ ਬਸ ਇਹਨੂੰ ਨਸ਼ਾ ਹੋ ਜਾਂਦਾ ਉਹਦੀ।
ਇੱਕ ਗੱਲ ਬਸ ਸੇਮ ਹੈ ਜੀ, ਸੇਮ ਹੈ। ਆ ਇਹਨੂੰ ਮਿਲੋ ਜੀ, ਇਹ ਸਾਡੇ ਮੁੰਡੇ ਸਮਾਨ ਹੈ ਜੀ।
ਹੂੰ
ਇਹ ਚਾਚਾ ਜੀ ਦਾ ਤਾਂ ਬੇਟਾ ਹੀ ਲੱਗਦਾ ਇੱਕ ਤਰ੍ਹਾਂ ਦਾ ਵੀ, ਚਲੋ ਉਮਰ ਚ ਹਨਾ, ਪਰ ਇਹਨੂੰ ਅਸੀਂ ਨੇ ਜੇ ਬੱਚਾ ਵਾਂਗੂ ਪਾਲਿਆ। ਛੋਟਾ ਜਿਹਾ ਹੁੰਦਾ ਸੀ ਖੜਿਆਉਂਦੇ ਹੁੰਦੇ ਤੇ ਆ ਬਰੋਬਰ ਦਾ ਕਰਤਾ ਜੀ।
ਹੂੰ
ਐਦੂ ਬਾਅਦ ਕੀ ਹੈ, ਉਹ ਬਰੋਬਰ ਦੇ ਕਰਤੇ ਜੀ। ਹੁਣ ਦੱਸ ਕਿੱਥੇ ਜਾਈਏ ਜੀ? ਹੁਣ ਆਹ ਸਾਨੂੰ ਉਹ ਕਹਿੰਦੇ ਨੇ ਆਤਰਾ ਉਹ ਚ ਆਸ਼ਰਮ ਚ ਰਹੋ, ਤੁਸੀਂ ਕੌਣ ਹੋ ਜੀ? ਸਭ ਪਾਲੇ ਪੁੱਛਦੇ ਜੀ, ਹੁਣ ਤੁਸੀਂ ਕੌਣ ਹੋ ਜੀ? ਅੱਜ ਕੱਲ ਦੇ ਜਵਾਕਾਂ ਨੇ ਦੀ ਬੇੜੀ ਬੈਠੀ ਪਈ ਹੈ ਜੀ। ਆ ਵੀ ਬੰਦਾ ਪਰ ਆਸ਼ੀਰਵਾਦ ਤੋਂ ਬਗੈਰ ਨਹੀਂ ਉੱਠਦਾ ਜੀ। ਆਸ਼ੀਰਵਾਦ ਦੇਣਾ ਪੈਂਦਾ ਜੀ ਇਹਨੂੰ, ਪੂਰਾ ਆਸ਼ੀਰਵਾਦ ਦੇ ਕੇ ਫਿਰ ਇਹਨੂੰ ਠਾਲਦੇ ਮਾੜਾ ਮੋਟਾ।
ਸਹੀ ਹੈ ਜੀ, ਸਹੀ ਹੈ।
ਇਹਨਾਂ ਸਰੀਰ ਬੰਦ ਹੋਏ ਪਏ ਨੇ, ਜਮੀ ਬੰਦ ਹੋਏ ਪਏ ਨੇ, ਦੱਸੋ ਕੀ ਕਰੇ ਬੰਦਾ ਹੈ?
ਪੰਜਾਬ ਦੀ ਨੌਜਵਾਨੀ
ਪੰਜਾਬ ਦੇ ਨੌਜਵਾਨ ਪਤਾ ਨਹੀਂ ਕਿਹੜੇ ਨਸ਼ੇ 'ਚ ਰੁੱਲ ਗਏ ਗਏ ਹੈ।
ਆਹ ਦੇਖ ਲਓ, ਪੰਜਾਬ ਦਾ ਨੌਜਵਾਨ।
ਇਹਦਾ ਸਾਰਾ ਜਵਾਨੀ, ਇਹ ਜਵਾਨੀ ਦੀ ਨਸ਼ਾ ਹੈ, ਡੋਲਾ ਫੜਕਦਾ ਭੈਣ ਚ, ਜਵਾਨੀ ਦੀ ਨਸ਼ਾ ਬਹੁਤ ਹੈ।
ਵਾਹ ਜੀ ਵਾਹ, ਇਹ ਗੱਲ ਆ।
ਇਹ ਟਰੈਕਟਰ ਦੇਖਿਓ ਕਿਵੇਂ ਜਾਂਦਾ ਜਵਾਨੀ ਦੇ ਨਸ਼ੇ 'ਚ।
ਬਈ ਲੰਗਰ ਖਾਣ ਆਏ ਸੀਗੇ, ਭੁੱਖ ਲੱਗ ਰਹੀ ਸੀ, ਦੁਪਹਿਰ ਦਾ ਟਾਈਮ ਹੋ ਰਿਹਾ ਤੁਹਾਨੂੰ ਪਤਾ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਇਕੱਲੇ ਹੀ ਬਹਿ ਗਿਆ ਆਪਣਾ,
ਕੋਈ ਗੱਲ ਨਹੀਂ, ਇਹਦੇ ਨਾਲ ਹੀ ਰਹਿੰਦਾ ਵੀ ਸਮੂਰਾ। ਹਾਂ ਟੋੜੇ ਹਾਂ
ਧਿਆਨ ਪੂਰਾ ਰੋਟੀਆਂ 'ਚ ਆ। ਹੱਥ ਦਾ ਦੇਖ
ਹਾਂਜੀ ਬਾਬੇ, ਆਨੰਦ ਆ ਗਿਆ ਬਾਬੇ। ਭੁੱਖ ਬਹੁਤ ਲੱਗ ਰਹੀ ਸਵੇਰ ਦੀ, ਤੁਹਾਨੂੰ ਪਤਾ ਚੱਲੇ ਹੋਏ ਸੀ, ਕੁਛ ਨਹੀਂ ਖਾਧਾ ਸੀਗਾ। ਉਰੇ ਆ ਕੇ ਵਧੀਆ ਪ- ਆਲੂ ਮਟਰ ਪਨੀਰ ਵਾਲੀ ਸਬਜ਼ੀ ਮਿਲ ਗਈ ਆਪੇ। ਉੱਧਰ ਬੱਚੇ ਨੇ ਟੌੜਾ ਜੀ, ਉਹ ਵੀ ਖਾ ਗਏ। ਇੱਧਰ ਦੋ ਬੰਦੇ ਆਪਣੇ ਖਾਣ ਲੱਗ ਰਹੇ ਨੇ ਜੀ। ਆਨੰਦ ਆ ਗਿਆ ਬਾਬੇ, ਭੁੱਖ ਬਹੁਤ ਲੱਗ ਰਹੀ ਸੀ। ਹੁਣ ਚੱਲਦੇ ਆਪਾਂ ਟਰਾਲੀ 'ਚ, ਮੁੰਡੇ ਨੇ ਪਾਣੀ ਮੰਗਾਇਆ, ਉਹਨਾਂ ਬਾਅਦ ਪਾਣੀ ਲੈ ਕੇ ਜਾਣਾ। ਓਕੇ।
ਉਹ ਕਿੰਨੀ ਚ ਬਣਾਉਂਦਾ
ਬਾਬੇ, ਆ ਮੁੰਡੇ ਦੇਖ ਲਓ, ਪੰਜ ਦਿਨਾਂ ਤੋਂ ਰੋਟੀ ਛੱਡ ਗਈ ਸੀ, ਕਹਿੰਦਾ ਉੱਥੇ ਜਾ ਕੇ
ਲੰਗਰਾਂ ਦਾ ਸ਼ੌਕੀਨ ਆ ਕੁਛ, ਲੰਗਰਾਂ ਦਾ ਸ਼ੌਕੀਨ ਆ ਬਈ ਸਾਡਾ ਮੁੰਡਾ।
ਮਟਰ ਪਨੀਰ ਖਾ ਰਿਹਾ ਸਵੇਰ ਦਾ। ਬਾਬੇ ਮੈਂ ਤਾਂ ਲੇਟ ਆਇਆ, ਕਹਿੰਦਾ ਤਿੰਨ ਚਾਰ ਵਾਰ ਖਾ ਗਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਕਰਦਾ ਫਿਰ। ਇੱਧਰ ਆ ਬਾਈ ਪਤਾ ਨਹੀਂ ਕਿੱਥੋਂ ਆਏ ਹੋਏ ਨੇ, ਬਹੁਤ ਦੂਰੋਂ ਆਏ ਹੋਏ ਨੇ ਬਾਬੇ। ਕਿੱਥੋਂ ਆਏ ਬਾਬੇ? ਹੈ ਲੋਕਲੋਂ ਲੋਕਲ ਲੋਕਲ ਨੇ ਬਾਬੇ ਤਾਂ ਵਿਚਾਰੇ।
ਲੋਕਲ ਲੋਕਲ।
ਬਾਬੇ ਇਹਦਾ ਅੱਜ ਥੋੜਾ ਜਿਹਾ ਰਸ਼ ਘੱਟ ਹੈਗਾ, ਕੱਲ ਤੋਂ ਜ਼ਿਆਦਾ ਹੋ ਜਾਣਾ। ਕੱਲ ਨੂੰ ਚੌਵੀ ਤਰੀਕ ਆ ਬਾਬੇ। ਇੱਥੇ ਸਾਰੇ ਲੰਗਰ ਕੱਲ ਤੋਂ ਸਟਾਰਟ ਹੋਣਗੇ ਬਾਬੇ, ਤਿਆਰੀ ਚੱਲ ਰਹੀ ਆ ਜੇ। ਕਈ ਸਟਾਰਟ ਹੋ ਗਏ ਤੇ ਕਈ ਚੱਲ ਰਹੇ ਨੇ ਜੀ ਬਾਬੇ। ਉਹ ਖਾ ਕੇ ਆਏ ਸੀਗੇ, ਟਰਾਲੀ ਚੱਲਦੇ ਆ ਆਪਣੀ ਬਾਬੇ, ਮਾੜਾ ਜਿਹਾ ਥੱਕਾ ਕੇ ਆਰਾਮ ਕਰਦੇ ਆ ਦਸ ਮਿੰਟ, ਫਿਰ ਮੱਥਾ ਟੇਕਣ ਜਾਣਾ ਆਪਾਂ ਨੇ। ਮੈਂ ਆਪਣੇ ਬਾਕੀ ਅੱਧੀ ਟੀਮ ਨੇ ਟੇਕ ਲਿਆ ਸੀਗਾ, ਅਸੀਂ ਰਹਿ ਗਏ ਥੋੜਾ ਜਿਹਾ। ਮੈਂ ਤਾਂ ਅੱਜ ਆਇਆ ਸੀਗਾ, ਟੀ ਟੀ ਆਰ ਵਿੱਕੀ ਘਰ ਵੀ ਰਹਿ ਗਏ ਸੀ। ਅਸੀਂ ਅੱਜ ਟੇਕ ਕੇ ਆਵਾਂਗੇ, ਤੁਹਾਨੂੰ ਜਾਂਦੇ ਹਾਂ ਥੋੜੇ ਜਿਹੇ ਘੰਟੇ ਤੱਕ ਆਰਾਮ ਕਰਕੇ। ਤੇ ਆਪਣੇ ਦੇਖੋ ਵਧੀਆ ਟਿਕਾਣਾ ਮਿਲ ਗਿਆ ਸੀ ਇੱਥੇ, ਵਧੀਆ ਸਾਈਡ ਤੇ ਲੱਗੀ ਹੋਈ ਆ। ਕੱਲ ਨੂੰ ਆਨੰਦਪੁਰ ਜਾਵਾਂਗੇ ਬਾਬੇ, ਸਵੇਰੇ ਜਾਵਾਂਗੇ। ਅੱਜ ਮੱਥਾ ਤੇ ਟੇਕ ਲਈ ਇੱਥੇ ਆਪਾਂ। ਇੱਧਰ ਆਪਣਾ ਬਾਈ ਕਹਿੰਦਾ ਆਹ ਲੈ ਜਾਓ, ਕਹਿੰਦਾ ਖਾ ਲਓ, ਕਹਿੰਦਾ ਯਾਰ ਮੈਂ ਤੁਹਾਡੇ ਕਰਕੇ ਆਇਆ ਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਖਾ ਲਾਂਗੇ ਯਾਰ, ਜਰਾ ਲੱਗ ਰਿਹਾ ਹੈਗਾ ਵਿਚਾਰਾ, ਦੇ ਦੇ ਮੁੰਡਿਆਂ ਨੂੰ ਯਾਰ, ਥੱਲੇ ਡੇਗ ਦੇਖ ਕੇ। ਬਾਬੇ ਪਹਿਲਾਂ ਬਹੁਤ ਖਾਂਦੇ ਹੁੰਦੇ ਸੀਗੇ ਆ, ਹੁਣ ਫਿਰ ਅੱਜ ਫੇਰ ਖਾਦੇ, ਮੇਲੇ ਮੁੱਲੇ ਚ ਖਾਧੀ ਜਾਂਦੇ ਆ ਬਾਬੇ ਇੱਥੇ। ਲਿਆਓ ਜੀ ਲਿਆਓ, ਬਹੁਤ ਬਹੁਤ ਧੰਨਵਾਦ ਤੁਹਾਡਾ। ਕਿੰਨੇ ਦੇ ਹੋ ਗਏ?
पचास।
चालीस रुपए। <laughs> कौन सा गांव है तुम्हारा?
आगरा।
आगरे में आए हो?
हाँ।
यहीं पर रहते हो?
नहीं, यहाँ मेला करने के लिए आए हैं।
अच्छा, मेले गए नहीं, सभा, मेला नहीं सभा है जी।
हाँ हाँ, अच्छा सॉरी, सभा के लिए आए हैं।
हाँ ठीक है, हाँ तुम्हें पता है भी ये क्या क्या बात है जहाँ पर?
हाँ पता है, मतलब थोड़ी बहुत पता है।
क्या? थोड़ा सा बताओ कितना।
वो
जो गुरु गोविंद सिंह जी के।
हाँ तो उनके जो बच्चे थे ना, तो उनको यहाँ मुस्लिम लोगों ने।
हाँ हाँ ठीक है ठीक है, हाँ तुम्हें पता है तो जानकारी है, चलो अच्छी जानकारी रहनी चाहिए। ਚੜ ਗਈ ਚੜ ਗਈ ਮੁੰਡੇ ਨੂੰ।
ਸਾਡੇ ਨਾਲ
ਚੋਰ ਨੂੰ ਬੜਾ ਕਰ ਪੈਰ ਦੇ ਨਾਲ ਆਪਣੀ ਕਿਆ ਘੋੜਾ ਕੱਢ ਕੇ ਕੀ ਯਾਰ ਘੋੜਾ
ਡੋਲਾ ਜਾ ਕੌਣ ਦੀ ਲੈ ਕੰਮ ਕੰਮ ਨਹੀਂ ਕਰਦੀ।
ਆ ਜਰਾ ਆ ਯਾਰ।
ਹਾਂਜੀ ਹਾਂ।
ਪੂਰਾ
ਕਦਮਾਂ ਚੋਂ ਗੋਡਿਆਂ ਬਾਹਰ ਬੈਠ ਬਾਬੇ ਉਹ।
ਬਾਬੇ ਗੁੱਜਰ ਕਹਿੰਦਾ ਝਟ ਕਰਾ ਲਿਆ ਕਹਿੰਦੇ ਚਟ ਕਰਾਰੇ ਭਰ ਰਿਹਾ। ਮੁਰਮਰਾ।
ਓਏ ਔਰ ਕਿਹੜਾ ਡਕੈਤ ਸੀਗਾ, ਕਿਹੜਾ ਡਕੈਤ ਸੀ ਉਹ?
ਮੁਰਮਰਾ।
ठंडो का कान, ठंडो का कान।
बिल्ला डॉन।
ਨਾਮ ਹੈ ਸ਼ਹਿਨਸ਼ਾਹ।
रिश्ते में तो हम तुम्हारे बाप लगते हैं, नाम है।
ਉਹ ਬਾਇਆ।
ਸ਼ਹਿਨਸ਼ਾਹ।
ਓਏ ਦਰਦ ਹੋਣ ਲੱਗ ਗਿਆ।
ਆ ਦੇਖੀ।
ਓਏ ਬਿੱਲੇ ਨੂੰ ਝਟ ਕਰਾ ਲਿਆ ਦੇ ਪੁੱਤ, ਗੁੱਛਰ ਝਟ ਕਰਾ ਦੇ ਮੰਗ ਰਿਹਾ।
ਉਹ ਟਿੱਟੀ ਚ ਦਰਦ ਹੋਣ ਲੱਗ ਗਿਆ, ਪੱਖੀ ਜੀ ਲੱਗਿਆ ਮੱਥਾ।
ਏ ਥੱਲੇ ਰੱਖ ਜ਼ਰਾ,
ਪੱਖੀ। ਓਏ ਕੱਪੜੇ ਪਾੜੇਗਾ ਬਿੱਲੇ, ਖੜ ਜਾ।
ਥੱਲੇ ਰੱਖ ਜ਼ਰਾ।
ਕੱਪੜੇ
ਇਹ ਬੋਲ
ਇਹ ਭੁੱਖ ਵੇ ਖਾ ਗਿਆ ਨਾਲ ਕੌਲੀ, ਭੁੱਖ ਲੱਗ ਰਹੀ ਨੇ, ਰੋਟੀਆਂ ਖਾਇਆ ਨਾਲੇ।
ਬਈ ਰਾਮ ਦਲਾ ਦੇ ਨੂੰ।
ਦਿਲਾ ਦੋ ਇਸਕੋ, ਆਰਾਮ ਦਿਲਾ ਦੋ।
ਇਹ ਢਿੱਡ 'ਚ ਮੁੱਕੀ ਵੱਜੀ ਸਾਤੋਂ।
ਹਾਂ, ਮਾਰਸ ਕਰ ਦੋ।
ਅਸੀਂ ਇਹਨੂੰ ਕਿਹਾ ਜੀ ਰੁਮਾਲ ਦੀ ਗੱਲ ਸੀ, ਸਾਰੀ ਰੁਮਾਲ ਇੱਥੋਂ ਚੱਕ ਲਈ ਅਸੀਂ, ਕਿ ਚੱਕ ਕੇ ਲੈ ਗਏ?
ਹਾਂ, ਸਹੀ ਗੱਲ ਹੈ।
ਦੱਸ ਹੈਂ? ਚੱਕ ਕੇ ਲੈ ਗਏ ਬਈ ਅਸੀਂ। ਆਏ ਹਾਏ ਜੀ, ਪ੍ਰਮਾਤਮਾ ਵੱਲੋਂ ਇਹਨਾਂ ਨੂੰ ਇਹ ਜੀ ਸਾਡੇ ਹੈਗੇ ਨੇ ਸਰੂਪੇ ਪੰਜਵੇਂ, ਕਿਉਂਕਿ ਜੀ
ਇੱਧਰ ਦੇਖੋ ਜੀ। ਹਾਂ ਜੀ,
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ, ਇਹ ਬੰਦੇ ਨੇ ਇਹ ਬੰਦੇ ਨੇ ਧਾਰ ਲਿਆ ਜੀ ਵੀ ਹੁਣ ਪ੍ਰਮਾਤਮਾ ਦੇ ਲੜ ਲੱਗ ਜਾਣਾ ਹੈ।
ਠੀਕ ਹੈ ਜੀ।
ਕਿਵੇਂ ਧਾਰ ਲਿਆ ਜੀ? ਅੱਧਾ ਗਲਾਸ ਭੰਗ ਦਾ ਪੀ ਕੇ
ਅਸੀਂ
ਹਾਂ,
ਇਹ ਹੁਣ
ਗੱਲ ਸੁਣੋ,
ਤੈਨੂੰ ਇੱਕ ਕੰਮ
ਪ੍ਰਮਾਤਮਾ ਨਾਲ ਲੱਗ ਚੁੱਕੇ
ਨਹੀਂ ਨਹੀਂ ਨਹੀਂ,
ਲੱਗ ਚੁੱਕੇ, ਲੱਗ ਚੁੱਕੇ
ਕਹਿ ਗਈ ਆ।
ਉਰੇ ਆਪਾਂ ਉਰੇ ਕਰਨ ਕੀ ਆਏ ਆਪਾਂ?
ਨੇ।
ਮੱਥਾ ਟੇਕਣਾ ਹੈ ਜੀ। ਵਾਹਿਗੁਰੂ ਜੀ ਵਾਹਿਗੁਰੂ ਜੀ, ਮੱਥਾ ਟੇਕਣਾ ਆ।
ਉਰੇ ਕੀ ਧਰਤੀ ਦਾ ਕੀ ਨਾਮ ਉਰੇ ਧਰਤੀ ਦਾ ਕੀ ਨਾਮ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਆਏ ਜੀ, ਫਤਿਹਗੜ੍ਹ ਸਾਹਿਬ।
ਅੱਛਾ, ਓਕੇ ਓਕੇ।
ਹਾਂਜੀ ਹਾਂਜੀ
ਪਰਮਾਤਮਾ ਨੇ ਸਾਨੂੰ ਲੜ ਲਾਇਆ ਹੋਇਆ।
ਓ ਪਾਣੀ ਡੁੱਲ ਗਿਆ ਬੱਬੇ।
ਹਾਂਜੀ। ਲੜ ਕਿਹਦੇ ਲੜ ਲਾਇਆ ਹੋਇਆ ਸੋਨੇ?
ਇੱਧਰ ਕਰੋ ਚਾਚਾ ਜੀ।
ਕਿਹਦੇ ਲੜ? ਟਰਾਲੀ ਦੇ ਲੜ ਲਾਇਆ ਸੀ ਸੋਨੂੰ ਪ੍ਰਮਾਤਮਾ ਨੇ?
ਪਰਮਾਤਮਾ ਦੇ ਅਸੀਂ ਲੜ ਲੱਗੇ ਹੋਏ ਆ ਜੀ।
ਤੁਸੀਂ ਪ੍ਰਮਾਤਮਾ ਨੇ ਲਾਇਆ ਕਿ ਸੋਨੂੰ ਲਾਇਆ? ਕੀ ਪ੍ਰਮਾਤਮਾ ਨੇ?
ਨਾ, ਅਸੀਂ
ਪ੍ਰਮਾਤਮਾ
ਟਰਾਲੀ ਦੇ
ਪਰਮਾਤਮਾ ਦੇ ਲੜ ਲੱਗੇ
ਕੀ ਖਾਦਾ
ਲੜ ਲੱਗੇ ਆ,
ਹੋਏ ਆ ਤੇ
ਕੀ ਹੈ ਜੀ? ਖਾਦਾ ਕੀ ਹੈ?
ਟਰਾਲੀ ਦੇ ਲੜ।
ਚੁੱਪ ਕਰ ਤੂੰ ਭੈਣ, ਜਦੋਂ ਬੱਚੇ ਬੋਲੀ ਜਾਣਾ।
ਖਾਣਾ ਕੀ ਹੈ?
ਖਾਦਾ ਕੀ ਹੋਇਆ ਤੇਰੇ ਓਏ?
ਜ਼ਿੰਦਗੀ ਦੇ ਨਸ਼ਾ ਬਹੁਤ ਹੈ, ਜਵਾਨੀ ਦਾ, ਜ਼ਿੰਦਗੀ ਦਾ।
ਕਿਹਦਾ ਜ਼ਿੰਦਗੀ ਜਵਾਨੀ ਕਿਹਨੂੰ ਆ? ਤੁਸੀਂ ਤਾਂ ਬੁਢਾਪੇ ਚ ਹੋ।
ਨਹੀਂ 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 ਨਹੀਂ
ਉਹ ਜਵਾਨੀ ਦੇਖੋ ਜੀ, ਅੱਜ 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 ਦੀ ਜਵਾਨੀ ਦੇਖੋ ਜੀ।
ਮੈਂ ਕਹਿੰਦਾ ਜੀ ਬੱਤੇ।
ਚਾਚਾ ਜੀ, ਗੱਲ ਤਾਂ ਸੁਣੋ।
ਦਸ ਸਾਲ ਦਾ ਜਵਾਕ ਵੀ ਉੱਠ ਕੇ ਆਇਆ, ਕਹਿੰਦਾ ਮੈਨੂੰ ਜਵਾਨ ਆ ਮੈਂ।
ਆ ਉਰੇ ਆ ਗਿਆ, ਆ ਦੇਖੋ ਜੀ, ਆ ਮਲਿੰਗਾ ਗਿਆ
ਹੂੰ,
ਉਰੇ ਆ ਓਏ, ਉਰੇ ਆ, ਉਰੇ ਉਰੇ ਆ।
ਉਰੇ, ਆਪਾਂ ਕੀ ਕਰਨਾ ਹੈ?
ਪਾ- ਵਾਹਿਗੁਰੂ ਜੀ ਨੇ ਮਾਲਕ ਨੇ ਲੜ ਲੜ
ਉਰੇ ਆ, ਗੱਲ ਸੁਣ ਮੇਰੇ ਬੇਟਾ। ਆ ਦੇਖੋ ਜੀ, ਓਏ ਆ ਦੀ ਗੱਲ।
ਆ ਦੇਖੋ ਸਰਦਾਰ।
ਆ ਦੇਖੋ ਜੀ, ਇਹ ਹੁਣ ਕਿੰਨੇ ਸਾਲਾਂ ਦਾ ਓਏ?
ਉਤਰ।
ਇਹ ਪੰਦਰਾਂ ਸਾਲਾਂ ਦਾ ਵੀ ਕਹਿੰਦਾ ਵੀ ਮੈਂ ਟੌਪ ਦਾ ਜਵਾਨ ਆ ਜੀ। ਆਹ ਤਾਂ ਜਵਾਨ ਇਹ ਨਹੀਂ ਹੋਇਆ, ਇਹ ਨਹੀਂ ਹੋਇਆ।
ਹਾਂ ਜੀ।
ਆਹ ਦੇਖੋ, ਇਹਦਾ ਜਵਾਨ ਹੈ ਜੀ। ਗਲਤੀ ਹੋ ਜਾਂਦੀ ਹੈ ਕਿਸੇ ਵਾਰ। ਆਹ ਦੇਖੋ ਜੀ, ਜਵਾਨ ਕਿਸੇ ਵੀ ਕਿਸੇ ਵਾਰ। ਆਹ ਦੇਖੋ, ਜਵਾਨੀ ਬੋਲਦੀ ਹੈ।
ਹੂੰ,
ਦੱਸੋ ਜੀ, ਡੌਲੇ ਜੀ ਸਾਡੇ ਬਹੁਤ ਬੜੇ ਨੇ, ਪਰ ਦਿਖਾਉਂਦੇ ਸੀ ਹੈ ਨਹੀਂ।
ਡਾਲਾ ਡਾਲਾ ਚੱਕਰ।
ਨਾ ਜੀ ਨਾ ਜੀ ਨਾ ਨਾ ਨਾ।
ਹਾਂ, ਸਹੀ ਗੱਲ ਹੈ।
ਬਾ-
ਯੋ
शाका तू तो लूट लाए रे सबको।
ਇਹ ਕੋਕਾ, ਇਹ ਕੋਕਾ
मेरी गल, तेरा तेरे मुल्क की पुलिस
ਠੀਕ ਕੀ ਹੋ ਗਿਆ, ਸੁਣਨੇ ਹੋ ਗਿਆ।
ਦਰਦ ਹੋ ਗਿਆ।
ओए ते, ओए, तेरा मुल्क की पुलिस हमें ढूंढ रही है। नाम है डॉन डॉन डॉन
ਸ਼ਾਕਾ
ਡਾਊਨ।
ਇਹਦਾ ਬਿੱਲੇ ਦਾ ਪੇਟ ਦੁਖ ਰਿਹਾ।
बिल्ला डॉन। ਪੇਟ ਆਰਾਮ ਨਾਲ ਦਿਲਾ ਦੇਣਾ ਤੈਨੂੰ, ਆਰਾਮ ਨਾਲ ਦਿਲਾ ਦੇਣਾ।
ਇੱਧਰ ਵਿਚਾਲੇ ਪਏ ਉਰੇ।
ਤੂੰ ਹੈ ਕਲਨ
ਚੱਕੋ ਮੁੰਡੇ।
ਧਰ ਪੈ ਗਈ ਉਹਨੇ ਦੇ।
ਕਲਨ, ਤੂੰ ਹੈ ਕਲਨ ਕਲਨ ਕਲਿਆਣ।
ਕਲਿਆਣ।
ਉਹ ਤਾਂ ਤਾਂ ਹੈਗੀ ਹੈ ਪੰਦਰਾਂ ਹਜ਼ਾਰ ਦੇ ਲਵਾਏ ਆਪਣੇ ਉਹਦਾ।
ਬਾਬੇ ਉਹ ਕਹਿੰਦਾ ਅੱਗ ਕੱਢਣੀ ਹੈ, ਅੱਗ।
ਅੱਗ ਮੈਂ ਇਹ ਪੱਦ ਮਾਰਿਆ ਕਹਿੰਦਾ ਕਿਸੇ ਨੇ।
ਅੱਗ ਲਿਕੜੀ ਪਈ ਹੈ ਜੀ ਪੂਰੀ, ਅੱਗ ਲਿਕੜੀ ਪਈ ਹੈ ਜੀ ਪੂਰੀ ਇਹਨਾਂ ਦੀ। ਪਤਾ ਕਿਉਂ ਲਿਕੜੀ ਪਈ ਜੀ? ਮੈਂ ਲਿਆਉਣੀ ਹੈ ਗੱਡੀ ਜੀ।
ਹਾਂ,
ਇਹ ਜਿਹੜਾ ਯਾਰ ਮਾਰ ਹੁੰਦੀ ਹੈ, ਇਹ ਇੱਥੋਂ ਸਿੱਖਦੇ ਨੇ। ਹੁਣ ਮੈਂ ਲਿਆਉਣੀ ਹੈ ਗੱਡੀ ਜੀ, ਇਹਨਾਂ ਦੀ ਗੱਲ ਪਚ ਨਹੀਂ ਰਹੀ।
ਹੂੰ,
ਪਚ ਕਿਉਂ ਨਹੀਂ ਰਹੀ? ਵੀ ਇਹਨਾਂ ਕੋਲ ਛੋਟੀ ਹੈ, ਮੈਂ ਵੱਡੀ ਲੈ ਲੈਣੀ ਹੈ। ਸਰਦਾਰ ਨੇ
ਜੈਲਸੀ ਹੋ ਰਹੀ ਹੈ ਜੀ,
ਜੈਸੀ ਹੋ ਰਹੀ ਹੈ।
ਜੈਲਸੀ ਹੋ ਰਹੀ ਹੈ ਜੀ ਇਹਨਾਂ ਨੂੰ, ਬਹੁਤ ਜ਼ਿਆਦਾ ਹੋ ਰਹੀ ਹੈ।
ਜੈਲਸੀ ਦਾ।
ਇੱਧਰ ਦੇਖੋ ਜੀ, ਇੱਧਰ ਆ ਤਾਂ ਪੈ ਗਏ ਜੀ ਸਾਰੇ।
ਆਰ ਪਾ
ਇਹ ਮੱਚ ਮੱਚਣ ਦੇ ਕਾਰਨ ਪੈ ਗਏ ਜੀ
ਸੌ ਫੇਰ।
ਬਾਬੇ ਉਹ ਐ
ਸਾਰੇ। ਵੀ
ਹੂੰ,
ਨਹੀਂ ਕਹਿੰਦੇ।
ਇਹ ਖੁਸ਼ੀ ਇਹਨੂੰ ਆਈ ਬਸ, ਉਹ ਵੀ ਕਿਉਂ? ਕਿਉਂਕਿ ਇਹਨੂੰ ਪੰਜ ਹਜ਼ਾਰ ਰੁਪਏ ਤੋਂ ਲੈਣਾ ਮੈਨੇ ਜੀ।
ਬਾਬੇ ਨੂੰ ਪੁੱਛੋ ਕਿ ਪੱਦ ਵਾਲੀ ਗੱਲ ਦਾ ਕੀ ਮੀਨਿੰਗ ਸੀ, ਅੱਗ ਵਾਲੀ ਗੱਲ ਦਾ ਕੀ ਮੀਨਿੰਗ ਸੀ ਪੁੱਛੋ।
ਇਹਨੂੰ ਪੰਜ ਹਜ਼ਾਰ ਦਿੱਤਾ ਜੀ ਤਾਂ ਇਹਨੂੰ ਫੁੱਲ ਖੁਸ਼ੀ ਹੈ। ਓਏ ਬਕਵਾਸ ਕਰ ਰਿਹਾ ਤੂੰ, ਮੇਰੀ ਸੁਣ ਲੈ। ਵੀ ਇਹਨੂੰ ਪ- ਇਹ ਇਹ-
ਹਾਂਜੀ ਤੁਸੀਂ
ਉਹ ਨਾ, ਮੇਰੀ ਗੱਲ
ਅੱਗ ਵਾਲੀ ਗੱਲ ਦਾ ਜੇ ਮੈਂ
ਇਹਨੂੰ ਖੁਸ਼ੀ,
ਤੂੰ ਮੇਰੀ ਗੱਲ ਸੁਣਾ, ਆਪਾਂ ਨੂੰ ਖੁਸ਼ੀ ਹੈ, ਆਪਣਾ ਭਾਈ ਚਲੋ ਗੱਡੀ ਲਿਆ ਰਿਹਾ ਭਾਈ।
ਮੀਨਿੰਗ ਦੱਸਦਾ ਤੇ ਵਿਵਾਦ ਹੋ ਜਾਣਾ ਜੀ।
ਹਾਂ, ਇਹਨੂੰ ਮੈਂ ਪੰਜ ਹਜ਼ਾਰ ਰੁਪਏ ਦਿੱਤਾ ਜੀ,
ਉਹ ਨਾ, ਮੇਰੀ ਗੱਲ ਸੁਣਿਆ
ਹਾਂ ਜੀ,
ਤਾਂ ਕਰਕੇ ਖੁਸ਼ ਹੈ ਜੀ ਇਹ।
ਨਾ,
ਠੀਕ ਹੈ।
ਨਹੀਂ ਇਹ ਵੀ ਦੁਖੀ ਸੀ ਬਹੁਤ ਗੱਡੀ ਤੇ, ਵੀ ਗੱਡੀ ਲੈ ਲਈ ਇਹਨੇ।
ਇਹ ਤਾਂ ਮੈਂ ਦੇਖ ਬਿੱਲੇ ਦਸ ਹਜ਼ਾਰ ਰੁਪਏ ਲੈਣੇ ਤੇ ਬਿੱਲੇ ਪੰਜ ਹਜ਼ਾਰ ਮੋੜਦਾ, ਪੰਜ ਹਜ਼ਾਰ ਰਹਿ ਗਿਆ।
ਪਤਾ ਨਹੀਂ ਕਾ ਜੀ। ਬਸ ਪੰਜ ਕਿਹੜਾ ਮੋੜਦਾ
ਆ ਦੇਖੋ ਜੀ ਕਾ ਚਮਰਾ।
ਇਹ ਚ- ਇਹ ਇਹ ਜੀ ਅਸੀਂ ਨਾ ਜੀ ਪਤਾ ਕੀ ਸੋਚਿਆ ਜੀ, ਵੀ ਅਸੀਂ ਹੁਣ ਇੱਥੇ ਜਾਇਆ ਕਰ ਬਾਬੇ ਨਾਲ ਜਾਇਆ ਕਰ, ਇਹਨੂੰ ਚਿਮਟਾ ਦੇ ਦੇਣਾ ਹੈ ਕਿ ਜੀ ਇਹ
ਜਵਾਨੀ ਜਵਾਨੀ ਜਵਾਨੀ
ਠੀਕ ਹੈ ਜੀ, ਬਸ ਠੀਕ ਹੈ, ਠੀਕ ਹੈ।
ਚਿਮਟੀ ਵਜਾਉਣਾ ਜੀ ਇਹਨੇ ਕੱਲਾ। ਹਾਂ ਬਸ ਜੀ।
ਹੈ ਨਾ ਮਲਿੰਗੇ ਦਾ ਜੀ?
ਇਹ ਮਲਿੰਗਾ ਜੀ, ਇਹ ਤਾਂ ਜੀ ਹੁਣ
ਨਾ, ਇਹ ਨਹੀਂ ਹੈਗਾ ਤਾਂ।
ਆਰੇ ਨਾਲੇ
ਇਹ ਤਾਂ ਜੀ ਸਾਫ ਸਫਾਈ ਇਹਨੇ ਮੂਹਰੇ ਜਾ ਕੇ ਸਾਫ ਸਫਾਈ ਕਰਨੀ ਜੀ ਉੱਥੇ, ਸਾਰਾ ਸਾਫ ਸਫਾਈ ਦਾ ਕੰਮ ਸਾਹਮਣਾ ਜੀ ਇਹਨੇ ਮੁੰਡੇ ਨੇ।
ਮਲਿੰਗੇ ਦਾ ਸੀਟਾ ਮੈਂ ਨਾ ਵੀ ਨਾ ਨਾ ਇਹ ਵਰਗਾ ਲੱਗਦਾ, ਸੋਹਣਾ ਸੁਨੱਖਾ ਮੁੰਡਾ,
ਡੈਕੋਰੇਸ਼ਨ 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 ਦਾ ਮੂੰਹ ਹਾਂ, ਡੈਕੋਰੇਸ਼ਨ।
ਇਹ ਸੋਹਣਾ ਸੁਨੱਖਾ ਜੀ। ਉਹ ਸਾਲਿਓ ਇੱਧਰ ਮੈਨੂੰ ਦਿਖਾ ਦੋ ਵੀ ਕਿਵੇਂ ਦਾ ਲੱਗ ਰਿਹਾ ਮੈਂ। ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ। आज का स्वागत है बिग बॉस अठारह। ये देखिए, हमने बंदर लिया है। बंदर दो ले आए थे, एक वो पड़ा है, एक ये पड़ा है।
ਸ਼ਾਮ ਕੋ ਚਾਰ ਵਜੇ
शाम को चार बजे देखिए इसका फेस, शाम को चार बजे ऐसा, ये देखिए ऐसा, अगर शाम के नौ बजे ऐसा, देखिए बारह बजे ऐसा,
ਐਸਾ। ਹੂੰ
ਸੋਹਣਾ ਸੁਨੱਖਾ।
ਜਦੋਂ ਨਹਾ ਨੂੰ ਕੇ ਤਿਆਰ ਹੋਵੇ ਤਾਂ ਐਸਾ। ਬਾਕੀ ਤੁਸੀਂ ਦੇਖ ਸਕਦੇ ਹੋ ਸਾਰੇ ਬ- ਬਾਂਦਰ ਇਕੱਠੇ ਹੋਏ ਨੇ। ਆਹ ਤਾਂ ਦੇਖੋ ਜੀ, ਇਹਨੂੰ
ਹੂੰ
ਕਰਦੇ ਹਾਲ ਬੁਰੇ ਦੇ
ਇਹਨੂੰ ਜੀ ਸਾਨੇ ਪਿਆ ਹੈ ਅੱਧਾ ਗਲਾਸ ਪਾਣੀ ਦਾ।
ਹੂੰ
ਇਹ ਅੱਧਾ ਗਲਾਸ ਪਾਣੀ 'ਚ ਪਤਾ ਨਹੀਂ ਕੀ ਸੀ, ਇਹਨੂੰ ਪਤਾ ਨਹੀਂ ਕੀ ਹੋ ਗਿਆ ਕੀ ਨਾ।
ਹਾਂ,
ਇਹ ਤਾਂ ਬਾਂਦਰ ਤੋਂ ਇਹ ਤਾਂ ਕਦੇ ਉੱਥੇ, ਕਦੇ ਉੱਥੇ, ਕਦੇ ਉੱਥੇ, ਇਹ ਤਾਂ ਛਾਲਾਂ ਮਾਰਦੀ ਫਿਰੀ ਜਾਂਦਾ ਹੈ। ਇਹ ਹੁਣ ਬਾਬੇ ਚੜ ਗਈ।
ਇਹ ਹੋ ਗਿਆ ਪਾਪਾ ਚੜ ਗਈ।
ਇਹ ਉਹ ਆਈ ਜਿਹੜਾ ਆਪਣਾ ਮਸ਼ਹੂਰ ਨਹੀਂ ਹੋਇਆ ਸੀਗਾ, ਮੈਂ ਤੇ ਮੇਰਾ ਪਾਪਾ ਬੈਂਕ 'ਚ ਗਏ ਤੇ ਦਸ ਹਜ਼ਾਰ ਰੁਪਇਆ ਮੇਰੇ ਅਕਾਊਂਟ ਸੀ, ਸਾਨੇ ਅੱਠ ਹਜ਼ਾਰ ਰੁਪਇਆ ਚ ਕਢਾ ਲਿਆ ਤੇ ਦੋ ਹਜ਼ਾਰ ਰੁਪਇਆ ਬੈਂਕ 'ਚ ਰੱਖਤਾ।
ਹੂੰ ਹੂੰ
ਅਸੀਂ ਝੋਲਾ ਲੈ ਕੇ ਆਏ ਤੇ ਜੀ, ਪਰ ਸਾਡੇ ਇੰਨੇ ਨੋਟ ਨਹੀਂ ਲਿਕੜੇ ਵੀ ਝੋਲਾ ਭਰ ਜੇ, ਕਿਉਂਕਿ ਪੰਜ ਪੰਜ ਸੌ ਦੇ ਨੋਟ ਆ ਗਏ, ਇੰਨੀ ਕੁ ਚੀਜ਼ ਬਣਦੀ ਜਿਹੜਾ ਗੱਲ ਹੈ।
ਹਾਂ,
ਜੇ ਸੌ ਸੌ ਦੇ ਆਉਂਦੇ ਤੇ ਜੀ ਝੋਲਾ ਭਰ ਸਕਦਾ ਸੀਗਾ। ਹੁਣ ਇਹ ਕੀ ਕਰ ਸਕਣ ਵਿਚਾਰੇ, ਕੀ ਕਰਨੀ ਜੀ, ਇਹ ਗਰੀਬ
ਗੱਲ ਕਿੱਧਰ ਕਿੱਥੇ ਲੈ ਗਿਆ ਬਾਈ ਉਹ।
ਸਹੀ ਗੱਲ, ਸਹੀ ਗੱਲ ਹੈ ਜੀ।
ਬੰਦੇ ਜੀ ਇਹ। ਜੇ ਨਾ ਗੱਲ ਬਣੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ।
ਹੂੰ, ਉਹ ਦੇਖੋ ਜੀ,
ਅਬ ਤੇਰੀ ਉਹ ਭੈਣ,
ਓਹੋ, ਬੰਦੇ ਸਿੰਘ ਆ ਗਏ ਜੀ।
ਉਹ ਬੰਦੇ ਆ ਗਏ ਜੀ ਹੁਣ।
ਪਾਓ ਕੰਬਲ, ਇਹ ਪਾਓ ਕੰਬਲ।
ਕਿੱਦਾਂ ਸਿੰਘ, ਕਿੱਦਾਂ ਸਿੰਘ?
ਇਹ ਆਪਣੇ ਇਹ ਆਪਣੇ ਅੱਠ ਵਜੇ ਵਾਲੇ ਬਾਂਦਰ, ਇਹ ਆਪਣੇ ਮੰਗਾਏ ਰਾਜਗੜ੍ਹ
ਮਾਨੀ ਹੋਰੀ ਆ ਗਏ ਬਾਬੇ। ਉਹ
ਆਓ ਕੰਬਲ ਵਿੱਚ ਸਿੱਟ ਲਓ ਭੈਣ ਚੋਦ।
ਦੇ ਬਾਂਦਰ, ਰਾਜਗੜ੍ਹ ਗੁਰਦੁਆਰੇ
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਕਾਲੂ ਕਾਲੂ ਕਾਲੂ।
ਏ ਬਾਬੇ ਦੇਖੋ, ਲਾਗੇ ਮੁੰਡੇ ਕਾ ਪਾਣਾ।
ਆ ਦੇਖੋ ਬਾਬੇ, ਉਹ ਆਪਣੇ ਮੰਗਾਏ ਦੋ ਦਿਓਗੜ੍ਹ ਦੇ ਬਾਂਦਰ, ਆ ਆਪਣਾ ਗੁਰਦੁਆਰਪੁਰੀਆ ਬਾਂਦਰ।
ਉੱਠ ਕੇ ਇਹ ਮੁੰਡੇ ਆਏ ਨੇ ਸਪੈਸ਼ਲ ਬਈ।
ਇਹ ਮਿਲਣਾ ਨਹੀਂ ਜੀ ਮੈਨੂੰ।
ਦੇਖੋ ਲੈ।
ਇਹ ਮੈਂ ਇਹ ਮੈਂ ਗੱਲ ਸੁਣੋ ਜੀ, ਗੱਲ ਸੁਣੋ, ਇਹ ਮਿਲਣਾ ਨਹੀਂ ਮੈਨੂੰ। ਆਹ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਮਿਲਦੇ ਆ ਜੀ, ਇਹ ਮਿਲਣਾ ਇਹਨੇ ਸਾਨੂੰ।
ਠੀਕ ਹੈ,
ਆ ਜਾਓ ਜੀ, ਆ ਜਾਓ, ਆ ਜਾਓ ਜੀ।
ਠੀਕ ਹੈ ਜੀ।
ਓਏ ਮੈਂ
ਇਹਨਾਂ ਨੂੰ ਮਿਲਦੇ ਆ ਜੀ। ਆ ਦੇਖੋ ਜੀ, ਲਓ ਜੀ।
ਮਿਲ ਲਓ ਜੀ, ਮਿਲ ਲਓ, ਮਿਲ ਲਓ, ਮਿਲ ਲਓ, ਮਿਲ ਲਓ।
ਦਿਓ ਜੀ ਦਿਓ ਆਸ਼ੀਰਵਾਦ, ਆਸ਼ੀਰਵਾਦ
ਹਾਏ ਹੋਏ ਹੋਏ ਹੋਏ।
ਦਿਓ ਜੀ, ਦਿਓ ਆਸ਼ੀਰਵਾਦ ਦਿਓ।
ਇਹ ਮਿਲ ਜੀ, ਇਹ ਮੈਂ ਚਲੋ ਜੀ, ਚਲੋ ਇਹ ਜੀ ਮੇਰੇ ਫੈਨ ਨੇ ਜੀ, ਫੈਨ ਬਹੁਤ ਦੂਰੋਂ ਚੱਲ ਕੇ ਆਏ ਨੇ, ਫਿਰ ਇਹਨਾਂ ਨੂੰ ਆਸ਼ੀਰਵਾਦ ਦਿੱਤਾ।
ਵਾਹ ਜੀ ਵਾਹ, ਮਿਲ ਗਿਆ ਆਸ਼ੀਰਵਾਦ। ਇਹ ਹਰਿਆਣੇ ਚੋਂ ਆਏ ਨੇ ਜੀ ਇਹ।
ਇਹ ਹਰਿਆਣੇ ਚੱਲ ਕੇ ਨੇ, ਮੇਰੇ ਫੈਨ ਫੋਲੋਇੰਗ ਬਹੁਤ ਹੀ ਜ਼ਿਆਦਾ ਹੈ ਜੀ। ਇੰਸਟਾਗ੍ਰਾਮ ਪੇ ਚੈੱਕ ਕਰੋ, YouTube channel ਸਾਰੇ ਆਪਣੇ ਸਾਰੇ ਬੰਦ ਨੇ, ਸਾਨੂੰ ਕੋਈ ਨਹੀਂ ਜਾਣਦਾ ਜੀ, ਅਸੀਂ ਮਜ਼ਾਕ ਕਰਦੇ ਨੇ ਕਦੇ ਕਦੇ।
ਠੀਕ ਠੀਕ ਹੈ, ਹਾਂ ਹਾਂ, ਹਾਂ ਜੀ ਹਾਂ।
ਆਹ ਦੇਖੋ, ਆਹ ਦੇਖੋ, ਸਾਡੇ ਬਾਂਦਰ ਰੱਖੇ ਹੋਏ ਨੇ ਜੀ।
ਆ ਉਰੀ ਖੜੀ ਆ।
ਯਾਰ ਇਹਨੂੰ ਰੋਕਣਾ ਯਾਰ, ਇਹ ਬਲੌਗ ਬਣਾਈ ਜਾਂਦੇ, ਇਹਨੂੰ ਪਤਾ ਹੀ ਨਹੀਂ ਯਾਰ। ਇਹ ਯਾਰ ਡੰਗਰਾ ਯਾਰ, ਤੂੰ ਪੀ ਕੇ ਉਹਨੇ ਭੰਗ ਤੁਸੀਂ ਖੰਡਿਆ ਨੂੰ ਜਾਂਦੇ।
ਓਏ
ਭੱਜ ਨਾ ਫਸਾਓ, ਭੱਜ।
ਚਲੋ
ਉਹ ਪੀ ਕੇ ਆਇਆ।
ਕੀ ਪੀ ਕੇ ਆਏ ਬਾਟਾ?
ਬਾਟਾ ਪਿਆ ਬੰਦੇ ਨੂੰ।
ਯਾਰ ਕਈਆਂ ਦੀਆਂ ਗੱਲਾਂ ਕਰ ਤੂੰ ਇੱਥੇ ਆ ਕੇ ਯਾਰ, ਕੀ ਗੱਲ ਹੈ ਯਾਰ?
ਯਾਰ, ਅਸੀਂ ਇਹ ਕੰਮ ਨਹੀਂ ਕਰਦੇ ਹੈਗੇ।
ਗੱਲ ਹੈ ਯਾਰ,
ਹੈਲੋ
ਓਏ ਆਹ ਕੰਮ ਨਹੀਂ,
ਕੋਈ ਨਸ਼ੇ ਦੀਆਂ ਗੱਲਾਂ, ਨਸ਼ੇ ਦੀਆਂ ਗੱਲਾਂ ਯਾਰ,
ਪੱਟ ਨਾ ਨਾ
ਫੇਰ ਉਹੀ
ਕੀ ਯਾਰ।
ਨਾ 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 ਨਾ,
ਗੱਲ, ਪਾਣੀ ਪੂਣੀ ਪੀ ਲਓ।
ਠੀਕ ਹੈ ਜੀ, ਠੀਕ ਹੈ।
ਹਾਂ ਜੀ, ਆਈ ਦੀ ਵੀ ਸੁਣੋ ਜੀ। ਹਾਂਜੀ,
ਪਾਣੀ ਪੀਵਾਂਗੇ ਹੁਣ।
ਇਹਨੇ ਮੇਰੇ ਪਰਨੇ ਨੂੰ ਹੱਥ ਪਾਇਆ,
ਸਾਦਾ ਪਾਣੀ।
ਅੱਛਾ ਜੀ, ਅੱਛਾ
ਇਹਦਾ ਇਹਦਾ ਗੱਟਾ ਲਓ।
ਇਹ ਇਹਨੂੰ ਆਹ
ਜੀ, ਨਹੀਂ ਠੀਕ ਹੈ, ਚਲੋ ਜੀ, ਜਵਾਕ ਹੈ, ਕੋਈ ਗੱਲ ਨਹੀਂ, ਗਲਤੀ ਮਲਤੀ ਹਰੇਕ ਤੋਂ ਹੁੰਦੀ ਹੈ।
ਆ ਇਹ ਆ ਲੁੱਕਾ ਤੋਂ ਬਹਿ ਗਿਆ ਲੁੱਕੇ।
ਇਹ ਜੀ ਸਾਡਾ ਬਾਂਦਰ ਮੇਰਾ ਬਹੁਤ ਪਿਆਰ ਕਰਦਾ ਜੀ, ਮੇਰੇ ਪਿੱਛੇ ਹੀ ਰਹਿੰਦਾ ਜੀ ਹਰ ਟਾਈਮ।
ਹੂੰ
ਫਿਰ ਮੈਂ ਜੀ ਕੀ ਕਰਨਾ ਇਹਦੇ, ਕੀ ਕਰਨਾ ਜੀ, ਸਵੇਰੇ ਨਵਾਉਣਾ ਜੀ ਇਹਨੂੰ ਚੰਗਾ ਪੂਰਾ ਜੀ।
ਠੀਕ ਹੈ,
ਇਹਦੇ ਘੱਟੋ ਘੱਟ ਮੈਂ ਨਹੀਂ ਨਾ ਆਇਆ ਜੀ ਕਦੇ ਇਹਨੂੰ ਨਵਾਉਣਾ, ਘੱਟੋ ਘੱਟ ਜੀ ਸਾਨੇ ਇਹਨੂੰ ਬਦਾਮ ਚਾਰ ਤੇ ਦਸ ਕਿਲੋ, ਦਸ
ਡੇਢ ਮਿੰਟ ਦੇ ਖਰਖਰਾ ਫੇਰਨਾ।
ਠੀਕ ਹੈ,
ਕਿਲੋ ਨਾਲ ਇਹਦਾ ਹੋ ਗਿਆ ਪੇਟ ਖਰਾਬ। ਉਹ ਪੇਟ ਖਰਾਬ ਹੋਇਆ ਜੀ, ਇਹਨੇ ਪੀਤਾ ਅਮੂਲ दूध और ये बिस्कुट के साथ, और ये हो गया बंद।
ਹਾਂ ਠੀਕ ਹੈ, ਠੀਕ ਹੈ,
आधा ग्लास पिए इसने भांग का, वो भांग हिंदी में कन्वर्ट हो गई, ये बन गई रंग।
ਹਾਂ
ਆਜੋ ਜੀ, ਹਾਂ ਸਾਡਾ ਸਵਾਗਤ ਕਰਦੇ ਹਾਂ ਜੀ ਐਂਟਰਟੇਨਮੈਂਟ ਬਿਗ ਬੌਸ ਮੇ ਚੌਦਾਂ ਮੇ ਸਵਾਗਤ ਹੈ।
ਆ ਜਾਓ ਜੀ
ਦੇਖੋ ਤੇਰੀ ਭੈਣ ਨੂੰ ਚੱਲ ਗਿਆ ਸਾਲਾ ਮਲੰਗ, ਚੱਲ ਭੈਣ।
ਵਿੱਕੀ।
ਆ ਕੱਢੀ ਜਾਂਦਾ
ਆ ਲਿਆਂਦਾ ਜੀ ਨਵਾਂ ਜਮੂਰਾ ਇੱਕ ਸਾਨੇ ਜੀ ਨਾ ਡਮਰੂ ਵਾਲਾ ਰੱਖਣਾ ਹੈ ਜੇ।
ਹਾਂਜੀ
ਆਹ ਦੇਖੋ ਜੀ ਇੱਧਰ ਡਮਰੂ ਵਾਲਾ, ਇਹਨੂੰ ਡਮਰੂ ਫੜਾਉਣਾ ਜੀ, ਇਹਨੇ ਕਰਨਾ ਡਾਂਸ, ਮੈਂ ਪੈਸੇ ਫੜਿਆ ਕਰੂੰ।
ਹਾਂਜੀ ਠੀਕ
ਇਹ ਕੰਮ ਜੀ ਸਾਡਾ ਕੱਲ ਤੋਂ ਸਟਾਰਟ ਹੋ ਸਕਦਾ ਹੈ, ਪਰ ਹਜੇ ਅਸੀਂ ਥੋੜੀ ਜਿਹੀ ਇਨਵੈਸਟਮੈਂਟ ਤੁਹਾਨੂੰ ਪਤਾ ਕਰਨੀ ਪੈਂਦੀ ਹੈ ਹਰੇਕ ਕੰਮ 'ਚ।
ਠੀਕ ਹਾਂ ਹਾਂਜੀ
ਸਾਡੇ ਕੋਲ ਪੰਦਰਾਂ ਸੌ ਨਹੀਂ ਦੀ ਡੋਬਰੂ ਵਾਸਤੇ, ਉਹ ਪੰਦਰਾਂ ਸੌ ਸਾਨੂੰ ਜੋੜਨਾ ਹੁਣ ਜੀ। ਕੱਲ 'ਚ ਸਾਡੇ ਚੈਨਲ ਸਬਸਕ੍ਰਾਈਬ ਕਰੋ ਤੇ ਸਾਨੂੰ ਤਾਕੜੇ ਬਣਾਓ ਜੀ ਬੱਦਲੋਂ ਦਿਨ।
ਠੀਕ
ਧੰਨਵਾਦ ਜੀ। ਇਹ ਬਾਂਦਰ ਹੈਗਾ ਜੀ ਬਹੁਤ ਵਧੀਆ, ਜਿਹੜਾ ਲੰਗੂਰੀ ਬਾਂਦਰ ਹੁੰਦਾ ਜੀ ਉਹ ਤੋਂ ਵੀ ਉੱਪਰਲਾ ਬਾਂਦਰ ਹੈ ਜੀ।
ਠੀਕ ਹੈ,
ਜਿਹੜਾ ਕਹਿੰਦੇ ਸੀ ਨਾ ਆਪਾਂ ਵੀ ਬੰਦ ਜਦੋਂ ਬਾਂਦਰ ਤੋਂ ਇਨਸਾਨ ਬਣੇ,
ਦਾਨ ਪਾਣੀ।
ਹਾਂਜੀ
ਇਹ ਉਹ ਇਨਸਾਨ ਬਣਦਾ ਬਣਦਾ ਰਹਿ ਗਿਆ, ਥੋੜਾ ਜਿਹਾ ਕੱਚ ਰਹਿ ਗਈ ਜੀ ਇਹਦੀ, ਕੱਚ ਰਹਿ ਗਈ ਸਾਰੀ ਵੀਹ ਪਰਸੈਂਟ ਦੀ, ਬਾਕੀ ਇਨਸਾਨ ਬਣ ਸਕਦੀ, ਬਸ ਬਾਂਦ ਹਰਕਤਾਂ ਬਾਂਦਰ ਵਾਲੀਆਂ।
ਠੀਕ ਹੈ ਜੀ, ਠੀਕ ਹੈ,
ਇੱਕ ਜੀ ਥੋੜਾ ਜਿਹਾ ਅਪਡੇਟ ਆਊਗਾ, ਦੱਸਿਆ ਸਾਨੂੰ ਬਾਅਦ ਚੋਂ ਵੀ ਜਿਵੇਂ ਆਈਫੋਨ 'ਚ ਅਪਡੇਟ ਆਉਂਦੇ ਨੇ, ਇਹ 'ਚ ਵੀ ਅਪਡੇਟ ਆਊਗਾ।
ਹੂੰ ਹਾਂਜੀ
ਇਹਦੀ ਪੂੰਛ ਨਹੀਂ ਹਜੇ ਆਈ ਜੀ, ਉਹ ਪੂੰਛ ਅਗਲੇ ਅਪਡੇਟ 'ਚ ਆ ਜਾਊਗੀ।
ਠੀਕ ਠੀਕ ਹੈ,
ਤੇ ਕੁਝ ਗੱਲਾਂ ਜਿਹੜਾ ਜੀ ਆਪਣਾ ਆਈਫੋਨ ਵਾਂਗੂ ਸਕਰੀਨ ਆਫ ਹੋ ਜਾਂਦੀ ਹੈ ਤੇ ਟਾਈਮ ਟਾਈਮ ਦਿੰਦਾ, ਉਹ ਵੀ ਦਿਖਿਆ ਕਰੂਗਾ ਜੀ ਅਗਲੇ ਅਪਡੇਟ 'ਚ।
ਹਾਂਜੀ ਠੀਕ ਹੈ,
ਹਾਂ ਜੀ, ਕੁਝ ਗੱਲਾਂ ਜਿਹੜੀਆਂ ਨਵੀਆਂ ਆਉਣਗੀਆਂ ਜੀ ਉਹ ਨਹੀਂ ਦੱਸ ਸਕਦੇ। ਚਲੋ ਪਰਿਵਾਰਿਕ ਚੈਨਲ ਹੈ ਜੀ ਸਾਡਾ ਹੈ ਜੀ।
ਹਾਂਜੀ ਹਾਂ, ਸਹੀ ਗੱਲ ਆ।
ਤੇ ਹਾਂਜੀ,
ਬਾਂਦਰ ਹੀ ਦੂਜਾ ਆਪਣਾ।
ਅੱਛਾ ਜੀ, ਆ ਦੇਖ, ਉਰੇ ਆ ਵੇ, ਆ ਜਾ, ਆ ਸ਼ੇਰੂ
ਦੂਜੇ।
ਬੱਚਾ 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 ਬੱਚਾ।
ਪੁੱਤ, ਖੜਾ ਉਰੇ ਆਓ ਸ਼ੇਰੂ ਪੁੱਤ, ਇਧਰ ਆ ਪੁੱਤ ਸ਼ੇਰੂ।
ਸ਼ੇਰੂ ਤਾਂ।
ਆ ਦੇਖੋ ਜੀ ਬਾਂਦਰ ਟੌਪ ਦਾ ਆ ਆ ਦੇਖ, ਕੁਛ ਨਹੀਂ, ਇਹਦਾ ਵਿਚਾਰਾ ਭੋਲਾ ਪੰਛੀ ਹੈ
ਹੂੰ
ਉਹ ਦੂਜਾ ਬਾਂਦਰ ਕੁੱਟ ਰਿਹਾ ਵੱਡਾ।
ਜੀ। ਆ ਦੇਖ ਲੈ, ਅੱਛਾ ਕੀ ਕਰਦਾ ਇਹ?
ਓਏ ਵੱਡੇ ਬਾਂਦਰ ਨੂੰ ਤਾੜੋ ਬਈ, ਛੋਟੇ ਨੂੰ ਕੁੱਟ ਰਿਹਾ।
ਲੜਦੇ, ਇਹ ਲੜਦੇ ਬਹੁਤ ਨੇ ਜੀ। ਭਾਈਆਂ ਦਾ ਪਿਆਰ ਨਹੀਂ ਕਹਿੰਦੇ ਜਿਵੇਂ ਕੁੱਟ ਤੋਂ ਸਟਾਰਟ ਹੁੰਦਾ ਹੁੰਦਾ ਭਾਈਆਂ ਦਾ ਪਿਆਰ, ਉਹ ਪਿਆਰ ਹੈ ਜੀ ਇਹਨਾਂ ਦਾ ਭਾਈਆਂ।
ਹਾਂਜੀ, ਸਹੀ ਗੱਲ ਆ। ਵਧੀਆ ਵਧੀਆ, ਪਿਆਰ ਬਣਾ ਰਹਿਣਾ ਚਾਹੀਦਾ।
ਇਹਨੂੰ ਅੱਧਾ ਕਿਲੋ ਇਹ, ਅੱਧਾ ਕਿਲੋ ਇਹਨੂੰ ਸਵੇਰੇ ਉੱਠਣ ਸਾਰ ਬਦਾਮ ਖਵਾਈਦੇ ਨੇ, ਫਿਰ ਦੁੱਧ ਪਿਆਈਦਾ ਜੀ।
ਠੀਕ ਹੈ।
ਇਹਦਾ ਜੀ ਇੱਕ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਇੱਕ ਪੰਜਾਬ ਸ਼ਿਕਾਰ ਪਾਲ ਲਿਆ, ਇੱਕ ਇਹ ਪਾਲ ਲਏ ਦੋਏ, ਇਹ ਬਹੁਤ ਔਖੇ ਨੇ ਜੀ।
ਹਾਂਜੀ, ਠੀਕ ਆ।
ਉਹ ਵਿਚਾਰਾ ਗੱਲ ਤਾਂ ਮੰਨ ਲੈਂਦਾ, ਇਹ ਬਾਂਦਰ ਵਿੱਚ ਕੀ ਗੱਲ ਮੰਨਣ।
ਹੂੰ ਹੂੰ
ਦੇਖੋ ਜੀ, ਇਹਦਾ ਬਾਂਦਰ ਵੀ ਨਹੀਂ ਕੁੱਤਾ ਲੱਗਦਾ ਜੀ ਇਹਦਾ। ਦੇਖੋ ਜੀ, ਆਹ ਦੇਖੋ ਮੂੰਹ ਦੇਖੋ ਜੀ ਇਹਦਾ। ਇਹ ਚਾਈਨੀਜ਼ ਕੁੱਤਾ ਜੀ ਸਾਡਾ, ਉਧਰੋਂ ਮੰਗਾਇਆ ਜੀ, ਹਸਕੀ ਤੋਂ ਵੀ ਇਹ ਟੱਪਿਆ ਪਿਆ। ਇਹਦਾ ਬੱਚਾ ਜੀ ਘੱਟੋ ਘੱਟ ਲੱਖ ਰੁਪਏ ਦਾ ਬੱਚਾ ਜੀ, ਲੱਖ ਰੁਪਏ ਦਾ। ਆਹ ਦੇਖ ਲਓ ਜੀ, ਇਹ ਕੀ ਲੱਗਦਾ ਜੀ? ਕਮੈਂਟਾਂ 'ਚ ਦੱਸੋ ਜੀ ਇਹ ਤੁਹਾਨੂੰ ਕੀ ਲੱਗਦਾ?
ਦੋ ਲੱਖ।
ਇਹ ਬੰਦਾ ਕੋਈ ਨਹੀਂ ਲੱਗਦਾ ਜੀ ਸਾਨੂੰ, ਸਾਨੂੰ ਇਹ ਲੱਗਦਾ ਤਾਂ ਕੁਝ ਵੀ ਨਹੀਂ, ਪਰ ਆਪਣੇ ਨਾਲ ਚਲੋ ਆਪਣਾ ਭਾਈ ਹੈ, ਮਜ਼ਾਕ ਹਾਸੀ ਮਜ਼ਾਕ ਕਰ ਲੈਂਦੇ ਆ।
ਹੂੰ
ਤੇ ਬਾਂਦਰ ਤਾਂ ਸਾਨੇ ਹੋਰ ਵੀ ਬਥੇਰੇ ਰੱਖੇ ਨੇ, ਮੜਾ ਕੈਮਰਾ ਘੁਮਾ ਦਿਓ ਜੀ। ਬਾਂਦਰ ਸਾਡੇ ਬਹੁਤ, ਟਰਾਲੀ ਬਹੁਤ ਬਾਂਦਰ, ਅਸੀਂ ਇਹ ਬਾਂਦਰੇ ਨੇ ਜੀ ਜਿਹੜੇ ਇੱਕ ਟਾਈਮ ਟਿੱਕੇ ਨਹੀਂ ਬਹਿ ਸਕਦੇ, ਘਰੇ ਕਦੇ ਬੈਠਣਾ ਨਹੀਂ ਜੀ।
ਟਰਾਲੀ ਭਰੀ ਪਈ ਆ ਜੀ ਬਾਂਦਰ ਨਾਲ। ਹਾਂ।
ਉਰੇ ਉਰੇ ਆ ਕੇ ਜੀ ਇੱਕ ਇੱਕ ਹੋਰ ਦੇਖੋ ਜੀ, ਇਹ ਇਹ ਜਿਹੇ ਬੰਦੇ ਨੇ ਜੀ, ਘਰੋਂ ਆਏ ਨੇ, ਅਸੀਂ ਮੱਥਾ ਟੇਕਣ ਜਾ ਰਹੇ, ਹੱਦ ਤੱਕ ਇਹਨੂੰ ਪੁੱਛੋ ਮੱਥਾ ਟੇਕ ਲਿਆ ਤੁਹਾਨੂੰ?
ਹਾਂਜੀ, ਦੱਸੋ ਦੱਸੋ ਵੀ ਟੇਕੇ ਕਿਉਂ ਨਹੀਂ ਬਾਈ?
ਕੱਲ ਦੇ ਆਏ ਹੋਏ ਆ, ਮੱਥਾ ਟੇਕ ਲਿਆ? ਟਰਾਲੀ 'ਚ ਬਈ ਸਾਰਾ ਦਿਨ ਟਰਾਲੀ 'ਚ ਪਤਾ ਨਹੀਂ ਕੀ
ਠੀਕ ਲਿਆ ਜੀ।
ਭਾਈ ਰਹਿੰਦੇ ਨੇ ਟਰਾਲੀ ਸੁੱਤੇ, ਬਸ ਸੌਣ ਆਏ ਨੇ ਉਰੇ ਵੀ ਘਰੇ ਸੌਂ ਜਾਓ।
ਕਰਦੇ ਨੇ ਬਸ ਉੱਤੇ। ਦੱਸੋ ਇਹਦਾ ਕਰਨਾ ਕੀ ਜੀ? ਸੌਣ ਥੋੜੀ ਆਏ ਹੋ, ਮੱਥਾ ਟੇਕੋ, ਚਲੋ ਇੱਧਰ ਉੱਧਰ ਦੇਖੋ, ਸਭ ਕੁਝ ਕਰੋ।
ਇੱਕ ਆਹ ਦੇਖੋ ਜੀ,
ਮੈਂ ਮਟਰ ਪਨੀਰ ਖਾ ਕੇ ਆਇਆ।
ਮਟਰ ਪਨੀਰ ਖਾ ਕੇ ਮੱਥੇ ਦੀ ਟੇਕੇ ਦੀ ਗੱਲ ਹੋ ਰਹੀ ਹੈ।
ਮੱਥਾ ਟੇਕਣ ਦੀ ਗੱਲ ਹੋਈ ਹੈ ਵਾਹਿਗੁਰੂ ਜੀ, ਮੱਥਾ ਟੇਕਣ
ਇਹ ਮਟਰ ਪਨੀਰ ਖਾਣ ਵਾਲੇ ਬਾਬੇ ਖਾਣ ਕਣੀ ਧਿਆਨ ਆ। ਇਹ ਇੱਕ ਲੰਗਰ ਖਾਣ ਆਏ ਨੇ, ਲੰਗਰ ਖਾ ਕੇ ਸੋ ਜਾਂਦੇ ਨੇ ਉਰੇ।
ਲੰਗਰ ਖਾਣ ਆਏ ਜੀ। ਇਹ ਹੁਣ ਧਾਰਮਿਕ ਗੱਲ
ਇੱਕ ਉਹ ਦੇਖੋ, ਲੰਗਰ ਖਾ ਕੇ ਨਾਲੇ ਸੋ ਜਾਂਦੇ ਨੇ, ਨਾ ਮੱਥਾ ਟੇਕਣਾ।
ਲੈ ਦੱਸੋ ਜੀ, ਇਹਦਾ ਕੀ ਕਰੇ ਬੰਦਾ?
ਆ ਮੱਥਾ ਟੇਕ ਕੇ ਆਇਆ ਸੀਗਾ, ਇਹ ਕਹਿੰਦਾ ਮੈਨੂੰ ਕੁਛ ਦਿਖਾਈ ਨਹੀਂ ਇਹ ਗੱਲ।
ਲੈ ਦੇਖਣ ਦੱਸ ਕੀ ਮੱਥਾ ਟੇਕ, ਗੁਰਦੁਆਰੇ 'ਚ ਮੱਥਾ ਟੇਕ ਆ ਕੰਮ, ਹੋਰ ਕੀ ਕੰਮ ਹੈ?
ਇਹ ਦੱਸੋ ਜੀ ਬੰਦੇ ਨੂੰ। ਹਾਂ,
ਕਮਾਲ ਕਰਦੇ ਨੇ ਇਹ, ਇਹ ਚੀਜ਼ ਸਮਝਦੇ ਨਹੀਂ ਇਹ। ਨਹੀਂ ਨਹੀਂ ਜਵਾਕ ਤਾਂ ਹੈ ਨਹੀਂ ਜੀ, ਜਵਾਕ ਨਹੀਂ, ਜਾਨਵਰ ਟਾਈਪ ਕੋਈ ਚੀਜ਼ ਹੈ ਇਹ।
ਸਮਝਦੇ ਨਹੀਂ ਜਵਾਕ ਨੇ ਇਹ।
ਫਸਟ ਟਾਈਮ ਆ ਬਈ, ਫਸਟ ਟਾਈਮ ਆਇਆ, ਫਸਟ
ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਚੀਜ਼ ਹੈ ਇਹ।
ਹਾਂ।
ਇਹਦੀ ਜੇ ਤੁਸੀਂ ਜਾਂਚ, ਜੇ ਤੁਹਾਨੂੰ ਕੱਲ ਨੂੰ ਕੋਈ ਪੁਲਿਸ ਕਾਰਵਾਈ ਕਰਦੀ ਹੈ ਵੀ ਇਹ ਕੀ ਰੱਖ ਲਿਆ,
ਟਾਈਮ।
ਹਮ,
ਤਾਂ ਸਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੁੰਦੇ ਆ ਵੀ ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ ਇਹ ਕੀ ਹੈ, ਅਸੀਂ ਇਹਨੂੰ ਬੰਨ ਕੇ ਰੱਖਦੇ ਆ।
ਕੀ ਆ?
ਇਹ ਹੁਣ ਥੋੜਾ ਸਾਡੇ ਨਾਲ ਫਰੈਂਡਲੀ ਹੋ ਗਈ, ਤਾਂ ਕਰਕੇ ਇਹਨੂੰ ਟਰਾਲੀ 'ਚ ਨਾਲ ਲੈ ਆਏ ਵੀ ਇਹਨੂੰ ਬੰਨ ਕੇ ਰੱਖਦੇ।
ਠੀਕ ਹੈ।
ਦੇਖੋ, ਦੱਸੋ ਇਹ ਕੀ ਹੈ? ਮੂੰਹ ਕਣੀ ਦੇਖੋ ਜੀ, ਇਹ ਲੱਗਦਾ ਕੀ ਹੈ? ਦੱਸਿਓ ਜਰੂਰ ਕਮੈਂਟਾਂ 'ਚ ਵੀ ਕੀ ਲੱਗਦਾ ਇਹ,
ਤੂੰ ਦੱਸੋ ਕੀ ਲੱਗਦਾ, ਕਮੈਂਟ ਕਰਕੇ ਬਾਬੇ ਜਰੂਰ ਦੱਸਿਓ।
ਕੀ ਲੱਗਦਾ ਪੁੱਤ?
ਜਮੂਰਾ ਹਾਂ ਕਹਿੰਦਾ, ਦੇਖੋ ਜਮੂਰਾ ਲੱਗਦਾ ਹੀ ਕਹਿੰਦਾ ਮੈਂ।
ਜਮੂਰਾ ਸੋਨੂ ਪੁੱਤ ਤੈਨੇ ਕਰਨਾ ਆ, ਸੋਨੂ ਪੁੱਤ ਕਰ ਕਰ, ਸੋਨੂ ਪੁੱਤ ਆ ਕਰ
ਦੁਬਾਰਾ ਤੋਂ ਕਹਿ।
ਆ ਕਰ, ਸੋਨੂ ਪੁੱਤ।
ਐ।
ਦੇਖੋ ਜੀ, ਇਹ ਚੀਜ਼ਾਂ ਇੱਕ ਨੰਬਰ, ਇਹ ਗੱਲ ਬਹੁਤ ਮੰਨਦਾ ਜੀ।
ਸਹੀ ਗੱਲ ਹੈ।
ਦੁਬਾਰਾ ਕੋ ਸੋਨੂ ਪੁੱਤ, ਥੋੜੀ ਜਿਹੀ ਆਵਾਜ਼ ਘੱਟ ਹੈ ਜੀ ਇਹਦੀ, ਹਜੇ ਛੋਟਾ ਜੀ, ਕੌਣ ਛੋਟਾ ਜੀ, ਇਹਦੀ ਆਵਾਜ਼ ਘੱਟ ਹੈ।
ਹੂੰ
ਕੁਛ ਇਹਦਾ ਅਪਡੇਟ ਅਪਡੇਟ ਵੀ ਨਹੀਂ ਆਇਆ ਬਈ ਇਹਦਾ, ਆਵਾਜ਼ ਵਾਲਾ ਅਪਡੇਟ ਇਹਦਾ ਹੋਣਾ ਹਜੇ।
ਵੱਡੇ ਬੰਦ ਦਾ ਪੈ ਗਿਆ ਜੀ। ਹਾਂ ਜੀ,
ਇੱਕ ਇਹਦੀ ਅਗਲੇ ਆਪ- ਆਪਾਂ ਗੱਲ ਕਰੀ ਦੀ, ਇਹਦੀ ਅਗਲੇ ਅਪਡੇਟ 'ਚ ਇੱਕ ਪੂਛ ਆ ਜੂਗੀ ਜੀ, ਇੱਕ ਇਹਦਾ ਜੀ ਆਪਣਾ ਉਹ ਆ ਜੂਗਾ ਆਪਣਾ ਕੀ ਇਹਦਾ ਨਾਮ, ਬਾਜ ਵਾਲਾ ਬਟਨ ਆ ਜੂਗਾ ਜੀ।
ਬਸ ਜੀ, ਠੀਕ ਹੈ ਜੀ,
ਹਾਂ ਜੀ ਹਾਂ, ਗੁੱਡੇ ਵਾਲੀ ਪੂਛ ਮੰਗਾ ਰੱਖੀ ਹੈ ਜੀ ਇਹਦੀ, ਉਹ ਲਵਾ ਦਾਂਗੇ ਇਹਦੀ ਜੀ।
ਠੀਕ ਹੈ। ਫਿਰ
ਧੰਨਵਾਦ ਜੀ ਸਾਡਾ। ਤੇ ਕੀ ਹੋ ਗਿਆ ਓਏ? ਆ ਵੀ ਬੰਦਾ ਪਿਆ, ਬੰਦੇ ਦੇ ਬੈਠੇ ਆਪਾਂ ਨੂੰ ਹੁਣ ਪਤਾ ਲੱਗਿਆ।
ਬੰਦ ਕੋਈ ਗੱਲ ਨਹੀਂ ਆਪੇ।
ਕਿੰਨੇ ਖਾਣੇ ਨੇ ਬਈ ਇਹ ਦੱਸੋ ਪਹਿਲਾਂ। ਦੋ ਕਰ ਦੋ ਜੀ ਤੀਹ ਤੀਹ ਵਾਲੇ। ਮੇਰੀ ਗੱਲ ਸੁਣੋ ਜੀ, ਇਹ ਬੰਦੇ ਨੂੰ ਸਾਨੇ ਕਿਹਾ ਵੀ ਯਾਰ ਸਾਡਾ ਚੈਨਲ ਸਬਸਕ੍ਰਾਈਬ ਕਰ ਲੈ, ਤੇ ਇਹ ਬਾਈ ਕਹਿੰਦਾ ਮੇਰੇ ਕੋਲ ਫੋਨ ਨਹੀਂ।
ਹਾਂ
ਅਸੀਂ ਚੋਰ ਲੱਗਦੇ ਆ? ਅਸੀਂ ਚੱਕ ਕੇ ਲੈ ਗਏ ਯਾਰ ਹੈ।
ਹਾਂ, ਅਸੀਂ ਬਸ ਤੇਰਾ ਸਬਸਕ੍ਰਾਈਬ ਕਰਾ ਸਾਡਾ ਤੂੰ।
ਤੇ ਸਿੱਧੀ ਸਿੱਧੀ ਜਵਾਬ ਦਿੱਤਾ ਯਾਰ ਬੰਦੇ ਨੇ ਯਾਰ, ਆਪਾਂ ਇੰਨੇ ਮਾੜੇ ਯਾਰ ਹੈ ਯਾਰ।
ਸਹੀ ਗੱਲ ਹੈ ਜੀ, ਸਹੀ ਗੱਲ। <laughs> ਫੋਨ तो रखो यार।
ਇਹ ਗੱਲ ਗਲਤ नहीं है तुम्हारी, तुम्हारी गलत बात नहीं है जी। आपको फोन तो चाहिए, हमें कॉल कैसे करेंगे अगर खाना हो?
और
इसके पास गूगल पे भी तब- तभी नहीं चलता, इसके पास फोन नहीं है।
ठीक है।
हाँ, हिंदी हमारी ओके है। और मिर्च डाल दो कट रही सी पूरी टॉप का बना देना मसाला।
हम्म आ देखो सर भाई नहीं जाए,
ये जी बांदर, कोई बांदर बात इसको पूछिए, आपने कोई बांदर लेना है? बांदर कोई काम करने वाला बंदा चाहिए? बंदा नीचे हमारे पास बहुत है।
हमारे पास बहुत है जो ट्राली भरी पड़ी है।
ਟਰਾਲੀ ਸਾਨੇ ਬੰਦਿਆਂ ਦੀ ਉਹ ਲਿਆਂਦੀ ਹੈ ਜੀ, ਅਸੀਂ ਇਹਨਾਂ ਨੂੰ ਵੇਚਣੇ ਆਏ ਆ। ਲਓ ਅੱਧੇ ਰਸਤੇ 'ਚ ਇਹਨਾਂ ਨੂੰ ਇੱਥੇ ਘੁਮਾ ਕੇ ਵੇਚ ਦੇਣਾ। ਇਹ ਕੰਮ ਦੇ ਸਾਡੇ ਹੈ ਨਹੀਂ, ਸਾਡੇ ਤਾਂ ਜੀ ਘਰ ਖਾ ਗਏ ਇਹ ਰੋਜ਼ ਅਧੀਆ ਪੂ ਵਾਲੇ ਬੰਦੇ ਨੇ ਜੀ, ਮਸਾਂ ਰੋਕ ਕੇ ਲਿਆਏ ਵੀ ਚਲ ਮੱਥਾ ਟੇਕਿਓ।
ਚਾਚਾ ਪੈਰ ਦੁਖੀ ਯਾਰ।
ਅੱਛਾ ਜੀ, ਇਹ ਤਾਂ ਨਵਾਂ ਤੇ ਆ ਇੱਥੇ ਆ ਇੱਥੇ ਲੈ ਲੈ ਚੱਕ ਦੇ।
हाँ
ਆਹਾ ਆਹਾ, ਲੈ ਲੈ ਲੈ, ਵਾਹ ਜੀ ਵਾਹ।
देखो जी,
ਦੇਖੋ ਜੀ ਮੂੰਹ ਦੇ ਬੰਦ ਦੇਖ, ਇੱਕ ਨੰਬਰ ਜੀ। ਦੇਖੋ ਬਾਈ ਦਾ ਆ ਇੱਥੇ ਸਮਾਈਲ ਦੇਖੋ ਜੀ।
कहाँ से आए हो आप?
ਆਏ ਹਾਏ, ਤੇਰਾ ਆਗਰੇ ਵਰ- ਆਗਰੇ ਤੋਂ ਲੱਗਦਾ ਮੂੰਹ ਤੇਰਾ ਜਮੀ ਆਗਰੇ ਵਾਲਾ ਹੈ।
आगरा से? हाँ, और कहाँ से हो? यूपी से।
ਯੂਪੀ ਹਾਈ ਇੱਥੇ ਰੱਖ, ਯੂਪੀ ਬਿਹਾਰ।
वो भी आगरा उतरे पड़ गया।
ਹਾਂ, ਯੂਪੀ ਬਿਹਾਰ।
हाँ।
ਲੱਲਨ ਲੱਲਨ ਇਹ ਲੱਲਨ ਹੈ ਉਹ ਲੱਲਨ ਲਾ ਗਲਤ।
हाँ।
ਸਾਨੂੰ ਨੀ- ਗੱਲ ਸੁਣ, ਬਾਈ ਕਹਿੰਦਾ ਵੀ ਇਹਦੀ ਗਾਰੰਟੀ ਹੁੰਦੀ ਹੈ ਮਾ ਜੇ ਉਹ ਸੈਂਟਰ ਆਪਾਂ ਨੂੰ ਕੁਛ ਕਰਦੇ ਰਿਐਕਸ਼ਨ ਆਪਾਂ ਕੰਪਨੀ ਚ ਵਗ ਜਾਂਦੇ ਆ ਵੀ ਤੇਰੇ ਕੋਲ ਕਿਵੇਂ ਕੰਟੈਕਟ ਕਰਾਂਗੇ ਜੀ ਅਸੀਂ?
ਸੈਂਟਰ ਦੇਖਣ ਲੱਗੇ। ਅੱਛਾ, ਹੂੰ ਹਾਂ, ਯਾਰ ਤੇਰਾ ਨੰਬਰ ਦੇ ਦੀ।
नंबर दूंगा, एड्रेस दूंगा सब।
ਆਹੋ, ਫੋਨ ਨਾ ਚੱਕੇ ਬਾਈ, ਫਿਰ ਸਾਡਾ ਹੱਲ ਕੀ
ਹੂੰ
धंधा ही खत्म।
ये इस तरह क्या है?
ਜੇ ਇਤਰ ਇਤਰ
डाल के देंगे सीसी छह।
ਦੂਜੇ ਰੇਟ ਬਣਾ ਕੇ ਦੂ ਬਾਬੇ, ਚੱਕ ਦੇ ਆ।
अच्छा, माड़ा जा इधर। अच्छा,
ये अतर ही है भाई।
हाँ,
ਹੂੰ, ਸਹੀ ਹੋ ਗਿਆ।
कितने का?
ਕਰ ਲਾ ਬੰਦ
ਭਾਈ ਨੇ ਕਹਿੰਦਾ ਸੌ ਰੁਪਏ ਦੇਤੇ ਇੱਕ ਆਪਾਂ ਕਿਹਾ ਆਪਾਂ ਬਾਈ ਨੂੰ ਵੀ ਆਪਣਾ ਚੈਨਲ ਸਬਸਕ੍ਰਾਈਬ ਕਰੋ।
ਡੇਢ ਲੱਖ ਦਾ ਜੀ ਇਤਰ ਲੈ ਚੁੱਕੇ ਆ ਜੀ ਅਸੀਂ। ਇੰਨੀ ਵਾਰ ਕਿਹਾ ਵੀ ਵੀ ਯਾਰ ਇੰਨੇ ਪੈਸੇ ਨਾ ਬਿੰਦੂ ਖਾ ਕੇ ਡੇਢ ਲੱਖ ਰੁਪਏ ਦੇ ਯਾਰ ਲਾਉਣ ਦੇ ਟਾਇਰ ਪਵਾ ਦੇ ਯਾਰ, ਗੱਡੀ ਜੋ ਘਰੇ ਖੜੀ ਹੈ।
ਯਾਰ ਬਾਬਾ ਹੁਣ ਕੀ ਕਰੀਏ, ਬਸ ਕਿਰਾਇਆ ਪੂਰਾ ਕਰਨਾ ਤਾਂ ਉਹ ਟਾਇਰ ਵੀ ਪਵਾ ਲਾਂ, ਕੋਈ ਗੱਲ ਨਹੀਂ, ਪਵਾ ਲਾਂ ਪਵਾ ਲਾਂ।
ਚੈਨਲ ਹੈ ਜੀ ਇਹ ਸਾਰਾ ਬੰਦੂਕ ਗਰੁੱਪ, ਬੰਦੂਕ ਗਰੁੱਪ ਹੈ ਜੀ ਸਾਡਾ।
ਲੈ ਮੈਂ ਕਰਾਂ ਦੋ ਗਰੁੱਪ ਸਾਡਾ ਕਰਾਂ।
ਅੱਜ ਰਬੈਲੀ ਨੇ ਬੰਦੂਕ ਘੁਮਾ ਕੇ ਮਾਰੀ।
ਹੂੰ ਬਾਬੇ ਮੁੰਡੇ ਲੈਮਨ ਪੀ ਰਹੇ ਨੇ, ਥੋੜਾ ਸਰੀਰ ਹੋ ਗਿਆ ਡਾਊਨ ਜਿਹਾ ਬੜਾ ਜਿਹਾ। ਇਹ ਜਗ੍ਹਾ ਵਿੱਕੀ ਲੈਮਨ ਪਿਲਾ ਰਿਹਾ ਬਾਬੇ। ਹੁਣ ਮੱਥਾ ਟੇਕਣ ਜਾ ਰਹੇ ਹੈਗੇ। ਮੱਥਾ ਟੇਕੀ ਆਪਾਂ, ਮੱਥਾ ਟੇਕਿਆ ਨਹੀਂ ਸੀ। ਇੱਧਰ ਰਵੀ ਸੌਂ ਕੇ ਉੱਠੇ ਨੇ ਮੁੰਡੇ, ਸੌਂ ਕੇ ਉੱਠਣ ਸਾਰ ਕਹਿੰਦੇ ਸਾਨੂੰ ਲੈਮਨ ਪਿਲਾਓ। ਪੀਓ ਜਿੰਨਾ ਮਰਜ਼ੀ ਪੀਓ, ਲੈਮਨ ਪੀਓ, ਠੰਡਾ ਠਾਰ ਪੀਓ। ਬਾਬੇ ਆਪਾਂ ਹੁਣ ਇੱਧਰ ਮੱਥਾ ਟੇਕ ਕੇ ਹੁਣ ਬਾਬਾ ਠੰਡੇ ਬੁਰਜ 'ਚ ਮੱਥਾ ਟੇਕਣ ਜਾ ਰਹੇ ਹਾਂ ਬਾਬਿਓ। ਰਸ਼ ਬਾਬੇ ਠੀਕ ਹੈ ਅਜੇ ਤਾਂ, ਹੁਣ ਤਾਂ ਰਸ਼ ਵੱਧਦਾ ਹੀ ਜਾਣਾ ਤੇ ਇੰਨੀ ਠੰਡ ਵੀ ਨਹੀਂ ਉਰੇ। ਆ ਬਾਬੇ ਆਪਾਂ ਹੁਣ ਮੱਥਾ ਟੇਕ ਕੇ ਠੰਡੇ ਬੁਰਜ ਵਿੱਚ ਵੀ ਟੇਕ ਲਿਆ ਤੇ ਇੱਧਰ ਵੀ ਆਪਾਂ ਟੇਕ ਕੇ ਮੱਥਾ ਬਾਬੇ ਹੁਣ ਕਹਿੰਦੇ ਮੁੰਡੇ ਦੁੱਧ ਪੀਣਾ, ਦੁੱਧ ਪੀਣ ਲੱਗ ਗਏ ਸੀਗੇ। ਹੁਣ ਇੱਧਰ ਇੱਧਰ ਆਪਾਂ ਬਾਬੇ ਹੁਣ ਬਾਬਾ ਮੋਤੀ ਮਹਾਰਾਜ ਜੀ ਦੇ ਗੁਰਦੁਆਰੇ ਜਾਣਾ, ਉੱਥੇ ਜਾ ਕੇ ਮੱਥਾ ਟੇਕ ਕੇ ਆਵਾਂਗੇ ਬਾਬਿਓ। ਦੇਖੋ ਬਾਬਿਓ ਨਿਹੰਗ ਸਿੰਘਾਂ ਦਾ ਚੱਲ ਰਿਹਾ ਹੈਗਾ। ਖੇਡ ਰਹੇ ਨੇ ਬਾਬਾ ਨਿਹੰਗ ਸਿੰਘ। ਹਾਂ ਬਾਬਿਓ, ਜਾਂਦੇ ਜਾਂਦੇ ਮੁੰਡੇ ਕਹਿੰਦੇ ਦੇਗ ਛਕਣੀ ਹੈ। ਮਾਂ ਵੀ ਦੇਗ ਛਕ ਲਓ। ਬਾਬਾ ਜੀ ਕਹਿੰਦੇ ਉੱਧਰੋਂ ਬਾਬਾ ਜੀ ਬੈਠੇ ਨੇ, ਨਾਲ ਤੂੰ ਹੀ ਸੇਕ ਰਹੇ ਬਾਬਿਓ।
America Canada, America Canada.
Canada, America, England.
Canada, America, England.
ਆਜਾ ਦੇਗਾ ਪਾਣੀ ਛਕਣ ਵਾਲੇ, ਪਾਪੜ ਖਾਣ ਵਾਲੇ, ਟਿੱਕੀ ਖਾਣ ਵਾਲੇ।
ਹਾਂ ਜੀ,
ਆਜਾ ਦੇਗਾ ਸੰਦਾਈ ਲਾਉਣ ਵਾਲੇ।
ਲਓ ਜੀ ਛਕੋ ਦੇਗ ਜੀ।
ਮੱਖਣ ਮੱਖਣ ਲੱਗਦੇ, ਪੈਸੇ ਲੱਗਣੇ ਸੌ ਰੁਪਏ ਮੱਖਣ ਪਾ।
ਬਾਬੇ ਦੇਖੋ ਜੀ, ਗੁਰੂਆਂ ਦੇ ਬਹੁਤ ਵਧੀਆ ਬਣਾਏ ਹੋਈਆਂ ਤਸਵੀਰਾਂ ਜੀ। ਧੰਨ ਗੁਰੂ ਨਾਨਕ ਦੇਵ ਜੀ। ਉਹ ਮੁੰਡੇ ਕਹਿੰਦੇ ਵੀ ਜਹਾਜ਼ ਹਵੇਲੀ ਦੇਖ ਕੇ ਆਣੀ ਅਸੀਂ। ਇਹ ਪਹਿਲਾਂ ਕਦੇ ਨਹੀਂ ਗਏ ਬਾਬੇ ਜਹਾਜ਼ ਹਵੇਲੀ ਦੇਖਣ। ਹੁਣ ਇਹਨਾਂ ਨੂੰ ਆਪਾਂ ਜਹਾਜ਼ ਹਵੇਲੀ ਬਾਬਾ ਟੋਡਰ ਮੱਲ ਜੀ ਦਿਖਾ ਕੇ ਲਿਆਉਂਦੇ ਬਾਬੇ ਜੀ। ਥੱਕਿਆ ਤਾਂ ਨਹੀਂ? ਆਹ ਮੁੰਡਾ ਥੱਕ ਗਿਆ ਸਾਡਾ, ਇਹ ਕਹਿੰਦਾ ਮੈਂ ਥੱਕ ਗਿਆ। ਹਾਂ ਕੋਈ ਗੱਲ ਨਹੀਂ, ਆ ਰਹਿ ਗਿਆ ਥੋੜਾ ਜਿਹਾ। ਜੋ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਕੰਮ ਚੱਲ ਰਹੀ, ਮੁਰੰਮਤ ਹੋ ਰਹੀ ਹੈ। ਲੈ ਥੋੜਾ ਲੱਕ ਛੋੜ ਦਿਓ।